ਉਹਨੇ ਕਿਹਾ ਕਿ ਜਿਹੜੇ ਥੋੜੇ ਜਿਹੇ ਜਿਹੜੇ ਇਹ ਟੈਕਨੀਕਲ ਕਾਰਪੋਰੇਟ ਵਾਲੇ ਲੋਕ ਇਹਨੇ ਜੋੜਦੇ ਆ, ਤੇ ਆਉਣ ਵਾਲੇ ਚ ਐਕਚੁਅਲ ਐਕਚੁਅਲ ਸਰਕਾਰ ਉਹਨਾਂ ਦੀ ਹੋਊਗੀ, ਅਮਰੀਕਾ ਦੇ ਹਿੱਤ ਪਿੱਛੇ ਰਹਿ ਜਾਣਗੇ, ਉਹਨਾਂ ਦੀਆਂ ਕਾਰਪੋਰੇਸ਼ਨ ਦੇ ਹਿੱਤ ਅੱਗੇ ਹੋਣਗੇ। ਇਹ ਬੜਾ ਖਤਰਨਾਕ ਰੁਝਾਨ, ਇਹਨੂੰ ਤੁਸੀਂ ਕਿੱਦਾਂ ਵੇਖਦੇ ਹੋ? ਸਰਕਾਰ ਜਿਹੜੀ ਡੈਮੋਕ੍ਰੇਸੀ ਚ ਆ, ਮੈਂਡੇਟ ਕਿਉਂ ਦਿੰਦੇ ਆ ਲੋਕ ਕਿ ਸਾਡੇ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ ਧਿਆਨ।
ਹਾਂ, ਉਹ ਸਾਰੇ ਉੱਥੋਂ ਦੇ ਲੋਕੀ ਸੋਚਣ, ਅਸੀਂ ਕੈਨੇਡਾ ਬਹਿ ਕੇ ਕਿਉਂ ਸੋਚੀਏ?
ਆਪਾਂ ਡਿਸਕਸ ਉਹਨੂੰ ਕਰ ਰਹੇ ਆ ਨਾ।
ਨਹੀਂ, ਤੁਸੀਂ ਤੇ ਉਹ ਸਰ ਜੀ ਉਹ ਉਹਦਾ
ਬੇ ਆਫ ਨਾਰਥ ਅਮਰੀਕਾ ਨਹੀਂ ਹੋਏਗੀ, ਬੇ ਆਫ ਅਮਰੀਕਾ ਹੋਏਗੀ।
ਚਲੋ ਜੋ ਜੋ ਵੀ ਕਰਨ, ਸਾਨੂੰ ਕੀ ਤਕਲੀਫ? ਸਾਡੇ ਵੱਲੋਂ ਉਹਦਾ ਨਾਮ ਪਾਕਿਸਤਾਨ ਰੱਖ ਛੱਡਣ, ਸਾਨੂੰ ਕੀ ਤਕਲੀਫ ਹੈ?
ਨਹੀਂ, ਉਹ ਤੇ ਤੁਸੀਂ ਫਿਰ ਖੁਸ਼ ਹੋਗੇ। ਪਾਕਿਸਤਾਨ ਨੇ ਅੱਗੇ ਪੰਗੇ ਥੋੜੇ ਪਾਏ ਤੁਸੀਂ, ਹੋਰ ਨਵਾਂ ਪਾ ਦਿਓ ਇੱਕ ਨਵਾਂ ਜਾਣਾ ਬਾਹਰ।
ਹਾਂ ਹਾਂ ਹਾਂ। ਤੇ ਸਰ, ਇਹ ਉਹ ਪਾਗਲ ਸੀ, ਟਰੰਪ ਸਾਹਿਬ ਪਾਗਲ ਨੇ ਕਿ ਉਹਨਾਂ ਐਲਾਨ ਕੀਤਾ?
ਹੂੰ
ਉਹਨਾਂ ਨੂੰ ਪਤਾ ਹੈ ਕਿ ਇਹ ਆਂਦੇ ਫੇਂਕ ਤਮਾਸ਼ਾ, ਫੇਂਕ ਪੈਸਾ ਤਮਾਸ਼ਾ ਦੇਖ।
ਹੂੰ
ਉਹਨਾਂ ਪੈਸਾ ਸੁੱਟ ਕੇ ਚੈੱਕ ਕੀਤਾ ਹੁਣ।
ਮੈਂ ਜੋ ਸਟੱਡੀ ਨਹੀਂ ਕੀਤਾ।
ਹਾਂ, ਅਗਰ ਕੈਨੇਡਾ ਅਮਰੀਕਾ ਨਾਲ ਜੰਗ ਕਰਨਾ ਚਾਹੁੰਦਾ ਹੈ ਤੇ ਅਸੀਂ ਭਗੌੜੇ ਨਹੀਂ, ਅਸੀਂ ਪੰਜਾਬੀ ਪੁੱਤਰ ਹਾਂ, ਅਸੀਂ ਪੰਜਾਬੀ ਹਾਂ।
ਹੂੰ ਹੂੰ ਬਿਲਕੁਲ।
ਅਸੀਂ ਅਮਰੀਕਾ ਕੈਨੇਡਾ ਦੀ ਯਾਨੀ ਜਿਹੜੀ ਫਸਟ ਬਟਾਲੀਅਨ ਹੈ, ਉਹ ਬਣ ਕੇ ਅੱਗੇ ਖਲੋਵਾਂਗੇ। ਹਾਂ
ਅੱਛਾ ਚਲੋ, ਅੱਛਾ ਜਿਹੜੇ ਇੱਕ ਜਾਂਦੇ ਜਾਂਦੇ ਉਹ ਬਜ਼ੁਰਗ ਨੇ, ਬੁੱਢੇ ਨੇ, ਜਿਹਨੂੰ ਆਪਾਂ ਬਹੁਤਾ ਪਸੰਦ ਨਹੀਂ ਕਰਦੇ, ਜੋ ਬਾਈਡਨ, ਉਹਨੇ ਇੱਕ ਹੋਰ ਇਸ਼ਾਰਾ ਕੀਤਾ। ਉਹਨੇ ਕਿਹਾ ਕਿ ਜਿਹੜੇ ਥੋੜੇ ਜਿਹੇ ਜਿਹੜੇ ਇਹ ਟੈਕਨੀਕਲ ਕਾਰਪੋਰੇਟ ਵਾਲੇ ਲੋਕ ਇਹਨੇ ਜੋੜਦੇ ਆ, ਤੇ ਆਉਣ ਵਾਲੇ ਚ ਐਕਚੁਅਲ ਐਕਚੁਅਲ ਸਰਕਾਰ ਉਹਨਾਂ ਦੀ ਹੋਊਗੀ, ਅਮਰੀਕਾ ਦੇ ਹਿੱਤ ਪਿੱਛੇ ਰਹਿ ਜਾਣਗੇ, ਉਹਨਾਂ ਦੀਆਂ ਕਾਰਪੋਰੇਸ਼ਨ ਦੇ ਹਿੱਤ ਅੱਗੇ ਹੋਣਗੇ। ਇਹ ਬੜਾ ਖਤਰਨਾਕ ਰੁਝਾਨ, ਇਹਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਸਰ, ਉਹਨੇ ਚਾਰ ਸਾਲ ਹਕੂਮਤ ਕੀਤੀ, ਜਿਸ ਤਰ੍ਹਾਂ ਕੀਤੀ, ਜਿਵੇਂ ਉਹਦਾ ਦਿਲ ਚ ਆਇਆ, ਠੀਕ ਹੈ। ਉਹਨੂੰ ਮੰਡੇਟ ਮਿਲਿਆ ਕਿ ਨਾ ਮਿਲਿਆ? ਮਿਲਿਆ ਕਿ ਉਹਨੂੰ ਦਿੱਤਾ ਗਿਆ। ਉਹ ਚਾਰ ਸਾਲ ਹਕੂਮਤ ਵਜਾ ਕੇ ਗਿਆ। ਜੋ ਉਹਨੇ ਕੰਮ ਕੀਤੇ, ਚੰਗੇ ਕੀਤੇ, ਬੁਰੇ ਕੀਤੇ, ਉਹਦਾ ਮੁਲਕ ਸੀ।
ਹੂੰ
ਉਸ ਤੋਂ ਬਾਅਦ ਹੁਣ ਉਹ ਜਿੱਤਿਆ ਦੂਸਰਾ। ਟਰੰਪ ਦੀ ਹੁਣ ਮਰਜ਼ੀ ਚਾਰ ਸਾਲ ਤੇ ਚੱਲਣੀ ਹੈ, ਜਿਵੇਂ ਉਹਨੇ ਕਰਨਾ।
ਉਹ ਚੱਲੂਗੀ।
ਜੇ ਵਾਪਸ ਹੋਣਗੇ ਉਹਦੇ ਬਣਾਏ ਜਿਹੜੇ ਨੇ ਅਸੂਲ, ਜਿਹੜੇ ਨੇ ਕਾਨੂੰਨ ਜਿਹੜੇ ਨੇ, ਤੇ ਉਹਨਾਂ ਨੂੰ ਉਹ ਆਪੇ ਫੇਸ ਕਰਨਗੇ। ਉਹਨਾਂ ਕੋਲ ਵੀ ਤੇ ਟੀਮਾਂ ਬੈਠੀਆਂ, ਉਹਨਾਂ ਕੋਲ ਵੀ ਤੇ ਵਕਲਾ ਬੈਠੇ ਨੇ, ਵਕੀਲ ਬੈਠੇ ਨੇ, ਉਹ ਵੇਖਣਗੇ।
ਹੂੰ ਮੈਂ ਲਿਟੀਗੇਸ਼ਨ ਹੋਣੀ ਆ, ਲਿਟੀਗੇਸ਼ਨ ਬਹੁਤ ਹੋਣੀ ਆ।
ਸਾਨੂੰ ਸਾਨੂੰ ਇਹ ਤੇ ਬਹੁਤ ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ, ਇਹ ਵਾਪਸ ਹੋ ਜਾਏਗਾ, ਇਹ ਵਾਪਸ ਹੋ ਜਾਏਗਾ, ਇਹ ਜੀ ਥੋੜਾ ਵਾਪਸ ਹੋ ਜਾਏਗਾ।
ਹੂੰ ਹੂੰ ਅੱਛਾ, ਦੂਜੀ ਗੱਲ ਦੂਜੀ ਗੱਲ ਮੈਨੂੰ ਮਤਲੂਬ ਸਾਹਿਬ ਇਹ ਸੁਣਾਓ, ਤੁਸੀਂ ਤੇ ਡੈਮੋਕ੍ਰੇਸੀ ਦੇ ਬਹੁਤ ਵੱਡੇ ਐਡਵੋਕੇਟ ਹੋ, ਡੈਮੋਕ੍ਰੇਸੀ ਨੂੰ ਬਹੁਤ ਚੰਗਾ ਸਮਝਦੇ ਹੋ।
ਇਹ ਕੋਈ ਕਪੜਾ ਲੈ ਕੇ ਆਏ ਆ। ਹਾਂ
ਤੇ ਤੁਸੀਂ ਕਹਿੰਦੇ ਹੋ ਕਿ ਚਾਰ ਸਾਲ ਉਹ ਕਰ ਗਿਆ, ਚਾਰ ਸਾਲ ਇਹ ਜੋ ਮਰਜ਼ੀ ਕਰ ਜੇ, ਮੈਂਡੇਟ ਮਿਲ ਗਿਆ।
ਉਹਦਾ ਮੁਲਕ ਹੈ ਸਰ, ਉਹਨਾਂ ਮੁਲਕ।
ਉਹਦਾ
ਸਾਨੂੰ ਤੇ ਉਹਦੇ ਤੇ ਇੱਕ ਖਾਸ ਹੱਦ ਤੋਂ ਜ਼ਿਆਦਾ ਅੱਗੇ ਜਾਣ ਦੀ ਇਜਾਜ਼ਤ ਵੀ ਨਹੀਂ।
ਉਹਦਾ ਇਕੱਲੇ ਦਾ ਮੁਲਕ ਨਹੀਂ, ਅਸੀਂ ਚਲੋ ਬਾਹਰ ਬੈਠੇ ਹਾਂ, ਅਸੀਂ ਸਹੀ ਤੇ ਕੋਈ ਅਮਰੀਕਨ ਹਾਂ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਹੜੇ
ਸਾਡੇ ਅਸੀਂ ਅਮਰੀਕਨ ਨਹੀਂ ਹੈ। ਇਹਨੋਂ ਗਿਨੋ ਮੈਨੂੰ ਵੀ ਗਿਨੋ, ਇਹ ਨਹੀਂ ਹੋਣਾ।
ਨਹੀਂ ਨਹੀਂ ਮੁਲਕ ਜਿਹੜਾ ਆ ਉਹ ਅਮਰੀਕਨ ਦਾ ਮੁਲਕ ਹੈ, ਨਾ ਕਿ ਟਰੰਪ ਦੇ ਬਾਪ ਦੀ ਜਾਇਦਾਦ ਆ ਉਹ। ਉਹ ਉਹਨੂੰ
ਸਰ, ਉਹਨੂੰ ਲੋਕਾਂ ਮੈਂਡੇਟ ਦਿੱਤਾ ਨਾ, ਉੱਨੀ ਸੌ ਅਠਾਈ ਤੋਂ ਬਾਅਦ ਕਿਸੇ ਕੰਜ਼ਰਵੇਟਿਵ ਨੂੰ ਇੰਨੀ ਜ਼ਿਆਦਾ ਮੈਜੋਰਟੀ ਮਿਲੀ ਉੱਨੀ ਸੌ ਅਠਾਈ ਤੋਂ ਬਾਅਦ।
ਮੈਂਡੇਟ ਦੇ ਕੇ। ਸਰ ਸਰਕਾਰ ਜਿਹੜੀ ਡੈਮੋਕ੍ਰੇਸੀ ਚ ਆ, ਮੈਂਡੇਟ ਕਿਉਂ ਦਿੰਦੇ ਆ ਲੋਕ? ਕਿ ਸਾਡੇ ਸਾਡੇ ਸਮਾਜ ਦਾ
ਉਹ ਸਾਰੇ ਉੱਥੋਂ ਦੇ ਲੋਕੀ ਸੋਚਣ, ਅਸੀਂ ਕੈਨੇਡਾ ਬਹਿ ਕੇ ਕਿਉਂ ਸੋਚੀਏ?
ਆਪਾਂ ਡਿਸਕਸ ਉਹਨੂੰ ਕਰਦੇ
ਨਹੀਂ, ਤੁਸੀਂ ਤੇ ਤੁਸੀਂ ਸਾਰੇ ਜਹਾਂ ਕਾ ਗਮ ਮੇਰੇ ਜਿਗਰ ਮੇਂ ਹੈ।
ਡਿਸਕਸ ਇਹ ਕਰ ਰਹੇ ਨਾ।
ਸਾਨੂੰ ਕੀ ਜ਼ਰੂਰਤ ਹੈ ਲੋਕਾਂ ਦੇ ਗਮ ਫੋਲਣ ਦੀ?
ਹੁਣ ਟਰੰਪ ਸਾਹਿਬ ਨੇ ਅੱਜ ਆਉਂਦੇ ਹੀ ਕਿਹਾ ਕਿ ਮੈਕਸੀਕੋ ਦੀ ਜਿਹੜੀ ਖਾੜੀ ਆ ਉਹਦਾ ਨਾਂ ਬਦਲ ਰਿਹਾ ਮੈਂ, ਅਮਰੀਕਨ ਖਾੜੀ ਹੋਵੇਗਾ। ਪਨਾਮਾ ਚੀਨ ਨੂੰ ਨਹੀਂ ਦਿੱਤਾ ਆ, ਵਾਪਸ ਲੈ ਲਾਂਗੇ। ਗ੍ਰੀਨਲੈਂਡ ਤੇ ਅੱਗੇ ਉਹ ਕਹਿ ਚੁੱਕੇ ਆ ਕਿ ਜਾਂ ਮੁੱਲ ਦੇ ਦਿਓ ਤੇ ਜਾਂ ਅਸੀਂ ਉਦਾਂ ਕਰ ਲਾਂਗੇ। ਵਿਚਾਰੇ ਉਹ ਡਰਦੇ ਆ ਤੇ ਕੋਈ ਨਹੀਂ, ਖਣਿਜ ਖਣੁਜ ਕੱਢ ਲਓ, ਕੋਈ ਨਹੀਂ।
Punjabi ਚ ਆਂਹਦੇ ਨੇ, ਜਿਨ੍ਹਾਂ ਖਾਧੀਆਂ ਗਾਜਰਾਂ ਪੇਟ ਉਹਨਾਂ ਦੇ ਪੀੜ। ਉਹ ਗਾਜਰਾਂ ਖਾਏ, ਮੂਲੀ ਖਾਏ, ਗੋਂਗਲੂ ਖਾਏ, ਉਹ ਉਹ ਵੇਖੇਗਾ। ਸਾਨੂੰ ਉਹ ਇਹ ਉਹਦਾ ਫੈਸਲਾ, ਪਾਲਿਸੀ ਬਿਆਨ ਦਿੱਤਾ ਉਹਨੇ। ਇਹ ਮਤਲਬ ਬੇ ਆਫ ਮੈਕਸੀਕੋ ਸੀ ਜਿਹੜਾ ਓਸ਼ਨ, ਉਹਦਾ ਨਾਂ, ਖਿੱਤੇ ਦਾ ਨਾਂ ਨਾਰਥ ਅਮਰੀਕਾ ਹੈ ਤੇ ਉਹ ਸਾਊਥ ਅਮਰੀਕਾ ਹੈ, ਤੇ ਮੈਕਸੀਕੋ ਤੇ ਨਾਰਥ ਅਮਰੀਕਾ ਚ ਆਉਂਦਾ, ਤੇ ਉਹਦਾ ਨਾਂ ਅਗਰ ਮੈਕਸੀਕੋ ਤੋਂ ਹਟਾ ਕੇ ਉਹ ਬਦਲਣਾ ਚਾਹੁੰਦੇ ਨੇ ਤੇ ਉਹਨਾਂ ਦੀ ਮਰਜ਼ੀ, ਮੈਕਸੀਕੋ ਇਤਰਾਜ਼ ਕਰੇ।
ਨਹੀਂ ਕਰ ਰਿਹਾ, ਅਮਰੀਕਨ ਕਹਿ ਰਿਹਾ ਉਹ, ਨਾਰਥ ਅਮਰੀਕਾ ਨਹੀਂ ਕਹਿ ਰਿਹਾ ਕਿ ਸਾਰੇ ਖਿੱਤੇ ਦਾ ਹੋਏਗਾ। ਉਹ ਕਹਿੰਦਾ ਕਿ ਮੇਰੇ ਕੰਟਰੀ ਦਾ ਨਾਂ ਹੋਏਗਾ।
ਸਰ ਜੀ,
ਅਮਰੀਕਨ ਖਾੜੀ ਹੋਏਗੀ, ਨਾ ਕਿ ਨਾਰਥ ਅਮਰੀਕਨ ਖਾੜੀ ਹੋਏਗੀ।
ਉਹ ਸਰ ਜੀ, ਉਹ ਉਹਦਾ
ਬੇ ਆਫ ਨਾਰਥ ਅਮਰੀਕਾ ਨਹੀਂ ਹੋਏਗੀ, ਬੇ ਆਫ ਅਮਰੀਕਾ ਹੋਏਗੀ।
ਚਲੋ ਜੋ ਜੋ ਵੀ ਕਰਨ, ਸਾਨੂੰ ਕੀ ਤਕਲੀਫ? ਸਾਡੇ ਵੱਲੋਂ ਉਹਦਾ ਨਾਮ ਪਾਕਿਸਤਾਨ ਰੱਖ ਜਾਣ, ਸਾਨੂੰ ਕੀ ਤਕਲੀਫ?
ਉਹ ਤੁਸੀਂ ਫਿਰ ਖੁਸ਼ ਹੋਗੇ। ਪਾਕਿਸਤਾਨ ਨੇ ਕਿਹਾ ਪੰਗੇ ਥੋੜੇ ਪਾਏ ਤੁਸੀਂ, ਹੋਰ ਨਵਾਂ ਪਾ ਦਿਓ ਇੱਕ ਨਵਾਂ ਕਿ ਅਮਰੀਕਾ ਨੂੰ ਵੀ ਪਾਕਿਸਤਾਨ ਬਣਾ ਦਿਓ। ਅੱਛਾ ਚਲੋ ਆਪਾਂ, ਅੱਛਾ ਦੂਜੀ ਉਹਨੇ ਗੱਲ, ਜੇ ਜੇ ਆਪਾਂ ਸਾਰੀਆਂ ਗੱਲਾਂ ਕਿ ਜਿਹੜੀ ਸਾਡੇ ਤੇ ਇਫੈਕਟ ਕਰਦੀ ਪਹਿਲਾਂ ਉੱਤੇ ਕਰ ਲਈਏ। ਇੱਕ ਤੇ ਸਾਡੇ ਤੇ ਇਫੈਕਟ ਕਰਦੀ, ਉਹਨੇ ਕਿਹਾ ਵੀ ਤੁਸੀਂ ਸਾਡੀ ਸਟੇਟ ਬਣ ਜਾਓ, ਉਹ ਹੁਣ ਵੀ ਉਸ ਗੱਲ ਤੇ ਖੜਾ। ਇਹਨੂੰ ਤੁਸੀਂ ਕਿੱਦਾਂ ਲੈਂਦੇ ਹੋ? ਇੱਥੇ ਤੇ ਆਪਣਾ ਗੱਲ ਕਰਨ ਦਾ ਰਾਈਟ ਹੈ ਨਾ, ਤੁਸੀਂ ਕੈਨੇਡੀਅਨ ਹੋ, ਮੈਂ ਵੀ ਕੈਨੇਡੀਅਨ, ਸਾਡੇ ਕੋਲ ਪਾਸਪੋਰਟ ਹੈ, ਭਾਵੇਂ ਬਾਹਰੋਂ ਹੀ ਆਏ ਆ। ਤੇ ਕੀ ਸਾਨੂੰ ਇਹ ਠੀਕ ਲੱਗੂਗਾ ਕਿ ਉਹ ਜੋ ਕਹਿ ਰਿਹਾ?
ਮੈਂ ਤੁਹਾਡੀ ਸਾਰੀ ਗੱਲ ਨਾ ਇੱਕ ਫਿਕਰੇ 'ਚ ਮੁਕਾ ਦਿੰਦਾ। ਕਿਸੇ ਢੱਗੇ ਨੂੰ ਕਿਸੇ ਆਖਿਆ ਕਿ ਤੈਨੂੰ ਚੋਰ ਖੋਲ੍ਹਣ ਆਏ ਨੇ, ਉਹਨੇ ਕਿਹਾ ਯਾਰਾਂ ਪੱਠੇ ਖਾਣੇ, ਭਾਵੇਂ ਚੋਰ ਖਵਾਉਣ ਤਾਂ ਵੀ, ਤੂੰ ਖਵਾਏ ਤਾਂ ਵੀ।
ਮੈਂ ਤਾਂ ਯਾਰਾਂ ਪੱਠੇ ਖਾਣੇ ਆ। ਹੂੰ ਆਪਾਂ ਇੰਨੇ ਨਿਕੰਮੇ ਵੀ ਨਹੀਂ ਵੀ ਉਹ ਢੱਗਾ ਵਗਣ ਵਾਲਾ ਨਹੀਂ ਸੀ ਨਾ, ਉਹ ਤੇ ਵਿਹਲੜੇ ਸੀ, ਅਸੀਂ ਤੇ ਕੰਮ ਕਰਨ ਵਾਲੇ ਬੰਦੇ ਆ।
ਚਲੋ ਤੁਸੀਂ ਭਰਾ ਭਰਾ ਹੋਣੇ ਹੋ, ਅਸੀਂ ਤੇ ਸਾਡੇ ਕੋਲੋਂ ਤੇ ਕੈਨੇਡਾ ਦਾ ਪਾਸਪੋਰਟ ਲੈ ਕੇ ਅਮਰੀਕਾ ਦਾ ਦੇ ਛੱਡਣਗੇ ਤਾਂ ਤੁਹਾਨੂੰ ਕੀ ਫਰਕ?
ਨਹੀਂ ਨਹੀਂ, ਇੱਦਾਂ ਨਾ ਲਓ, ਇੰਨਾ ਲਾਈਟਲੀ ਨਾ ਲਓ।
ਹਾਂ, ਉਹ ਸਾਰੇ ਇਹ ਸਰ ਇਹ ਚੀਜ਼ਾਂ ਨੇ, ਇਹ ਸੋਚੋ, ਇੱਥੋਂ ਦੀ ਗਵਰਨਮੈਂਟ ਸੋਚੇ ਇੱਥੋਂ ਦੀ ਕਿ ਉਹਨਾਂ ਨੂੰ ਕੀ ਕਰਨਾ।
ਦੇਖੋ, ਇਹ ਇਹ ਬੜੀਆਂ ਸੈਂਸਿਟਿਵ ਚੀਜ਼ਾਂ ਹੁੰਦੀਆਂ, ਇੰਨਾ ਲਾਈਟਲੀ ਨਾ ਲਓ।
ਇੱਥੋਂ ਦੀ ਆਵਾਮ ਮੈਜੋਰਟੀ ਨਾਲ, ਯਾਨੀ ਮੈਜੋਰਟੀ ਨਾਲ ਜਿਹੜਾ ਵੀ ਰਾਈਟਸ ਜਿਹਨੂੰ ਵੀ ਦੇਣ।
ਇੱਕ ਨਵਾਂ ਸਰਵੇ ਆਇਆ ਕੱਲ੍ਹ ਦਾ ਪਰਸੋਂ ਦਾ, ਉਹਦੇ ਵਿੱਚ ਝੁਕਾਅ ਲੋਕਾਂ ਦਾ ਬਣਦਾ ਜਾ ਰਿਹਾ ਇਸ ਗੱਲ ਵੱਲ।
ਜੀ
ਆਪਾਂ ਨੂੰ ਇਹ ਵੀ ਫਿਕਰਮੰਦੀ ਵਾਲੀ ਗੱਲ ਕਹਿ ਲਓ ਜਾਂ ਇਹਨੂੰ ਪੋਜ਼ਿਟਿਵ ਲੈ ਲਓ, ਨੈਗੇਟਿਵ ਲੈ ਲਓ, ਉੱਤੇ ਆਪਾਂ ਕਰਾਂਗੇ ਡਿਸਕਸ।
ਹਾਂਜੀ।
ਮੈਂ ਜਾਣਾ ਬਾਹਰ ਉਸ ਤੋਂ ਪਹਿਲਾਂ।
ਤੇ ਸਰ ਇਹ ਉਹ ਪਾਗਲ ਸੀ, ਟਰੰਪ ਸਾਹਿਬ ਪਾਗਲ ਨੇ ਕਿ ਉਹਨਾਂ ਐਲਾਨ ਕੀਤਾ?
ਹੂੰ ਹੂੰ
ਉਹਨਾਂ ਨੂੰ ਪਤਾ ਹੈ ਕਿ ਇਹ ਆਂਦੇ ਫੇਂਕ ਤਮਾਸ਼ਾ, ਫੇਂਕ ਪੈਸਾ ਤਮਾਸ਼ਾ ਦੇਖ।
ਹੂੰ ਹੂੰ
ਉਹਨਾਂ ਪੈਸਾ ਸੁੱਟ ਕੇ ਚੈੱਕ ਕੀਤਾ ਹੁਣ।
ਮੈਂ ਜੋ ਸਟੱਡੀ ਨਹੀਂ ਕੀਤਾ, ਜਿਹੜਾ ਉਹ ਆਇਆ ਨਾ ਸਰਵੇ ਨਵਾਂ, ਪਹਿਲਾਂ ਇੱਕ ਆਇਆ ਸੀ ਸਰਵੇ ਲੇਜ਼ਰ ਵਾਲਿਆਂ ਦਾ, ਉਹ 'ਚ ਤੇ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਨਹੀਂ ਜੀ ਇਹ ਬਕਵਾਸ ਹੈ।
ਹਾਂ
ਇੱਕੀ ਪਰਸੈਂਟ ਜਿਹੜੀ ਹੈ ਕੰਜ਼ਰਵੇਟਿਵ ਪਾਰਟੀ, ਉਹਦੇ ਬੰਦਿਆਂ ਨੇ ਕਿਹਾ ਸੀ ਕਿ ਓਕੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਹੁਣ ਜਿਹੜਾ ਉਹ ਕਹਿੰਦੇ ਆ ਕਿ ਜੇ ਤੇ ਕਰੰਸੀ ਕੈਨੇਡੀਅਨ ਡਾਲਰ ਨੂੰ ਇਕੁਅਲ ਕਰਦਾ ਵਾ ਕੈਨੇਡੀਅਨ ਅਮਰੀਕਨ ਡਾਲਰ, ਤੇ ਹੀ ਮੈਂ ਉਸ ਕਰੰਸੀ 'ਚ ਜਾਂਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੀ ਮੰਡੀ ਵੱਡੀ ਦੀ। ਕੁਝ ਲੋਕਾਂ ਨੇ ਪੋਜ਼ਿਟਿਵ ਹੁੰਗਾਰਾ ਭਰਿਆ। ਇਹ ਗੱਲ ਜਿਹੜੀ ਆ ਇਹ ਬੜੀ ਮਤਲਬ ਮਾਇਨੇ ਰੱਖਦੀ ਆ।
ਮੈਂ ਤੁਹਾਨੂੰ ਲਾਸਟ ਪ੍ਰੋਗਰਾਮ ਦੇ ਵਿੱਚ ਵੀ, ਸੈਕਿੰਡ ਲਾਸਟ ਪ੍ਰੋਗਰਾਮ ਦੇ ਵਿੱਚ ਇਹ ਗੱਲ ਆਖੀ ਸੀ ਕਿ ਅਗਰ ਕੈਨੇਡਾ ਅਮਰੀਕਾ ਨਾਲ ਜੰਗ ਕਰਨਾ ਚਾਹੁੰਦਾ ਹੈ ਤੇ ਅਸੀਂ ਭਗੌੜੇ ਨਹੀਂ, ਅਸੀਂ ਪੰਜਾਬੀ ਪੁੱਤਰ ਹਾਂ, ਅਸੀਂ ਪੰਜਾਬੀ ਹਾਂ।
ਹੂੰ ਹੂੰ ਬਿਲਕੁਲ।
ਅਸੀਂ ਅਮਰੀਕਾ ਕੈਨੇਡਾ ਦੀ ਯਾਨੀ ਜਿਹੜੀ ਫਸਟ ਬਟਾਲੀਅਨ ਹੈ ਉਹ ਬਣ ਕੇ ਅੱਗੇ ਖਲੋਵਾਂਗੇ। ਲੇਕਿਨ ਇੱਥੋਂ ਦੇ ਲੋਕੀ ਜਿਹੜੇ ਇੱਥੇ ਰਹਿੰਦੇ ਨੇ, ਬੈਨੀਫੀਸ਼ੀਅਰੀ ਨੇ, ਉਹ ਵੀ ਤਾਂ ਫੈਸਲਾ ਕਰਨ ਨਾ।
ਹੂੰ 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 ਹੂੰ
ਅਸੀਂ ਚੋਰ ਨਾਲੋਂ ਪੰਡ ਕਾਹਲੀ, ਅਸੀਂ ਉਹਨਾਂ ਦਾ
ਅੱਛਾ, ਇੱਕ ਉਹਨਾਂ ਨੇ ਜਿਹੜਾ ਤੁਸੀਂ ਬਿਜ਼ਨਸ ਦੀ ਗੱਲ ਕਰਦੇ ਹੋ, ਬਿਜ਼ਨਸ ਵਾਲੇ ਐਂਗਲ ਤੋਂ ਤਾਂ ਬਿਲਕੁਲ ਠੀਕ ਕੀਤਾ। ਆ ਟਿਕਟੋਕ ਤੇ ਵੇਖੋ ਕੋਰਟ ਨੇ ਪਾਬੰਦੀ ਲਾਈ ਤੇ ਕਿੰਨੀ ਸ਼ਕਤੀ ਹੁੰਦੀ ਆ ਅਮਰੀਕਾ ਦੇ ਰਾਸ਼ਟਰਪਤੀ ਕੋ। ਉਹਨਾਂ ਨੇ ਕੋਰਟ ਦਾ ਫੈਸਲਾ ਵੀ ਪਲਟਤਾ, ਕਹਿੰਦਾ ਕੋਈ ਨਹੀਂ, ਨੱਬੇ ਦਿਨ ਤੱਕ ਤੁਹਾਨੂੰ ਛੋਟ ਦੇ ਦਿਆਂਗੇ, ਉਹ ਤੋਂ ਬਾਅਦ ਵੇਖਾਂਗੇ ਵੀ ਤੁਸੀਂ ਤੁਸੀਂ ਕੰਮ ਕਰੋ ਆਪਣਾ, ਤੁਹਾਨੂੰ ਰੋਕਿਆ ਨਹੀਂਗਾ। ਉਹਨਾਂ ਬੰਦ ਕਰਤਾ ਸੀ ਟਿਕਟੋਕ ਨੇ, ਉਹਨੂੰ ਫਿਰ ਚਾਲੂ ਕਰਾਤਾ ਚਾਲੂ ਕਰਾਤਾ ਤੇ ਹੁਣ ਉਹ ਐਲਨ ਮਸਕ ਦੇ ਖਾਤੇ 'ਚ ਪਏਗੀ।
ਜਾਂ ਬਿਲਕੁਲ ਜਾਂ ਵੇਖੋ, ਇਹ ਤੇ ਛੋਟੀ ਜਿਹੀ ਗੱਲ ਨਹੀਂ। ਇਹ ਜਿਹੜਾ ਟਿਕਟੋਕ ਵਾਲਾ ਮਸਲਾ ਹੈ ਨਾ ਜੀ, ਇਹ ਟ੍ਰਿਲੀਅਨ ਆਫ ਡਾਲਰ ਦਾ, ਜਿੱਥੋਂ ਅਮਰੀਕਾ ਬਾਹਰ ਰਹਿ ਕੇ ਅਮਰੀਕਾ ਨੂੰ ਨੁਕਸਾਨ ਹੈ, ਕਿਉਂਕਿ ਇੱਕ ਚੀਜ਼ ਚੱਲਦੀ ਹੈ ਨਾ ਭਈ, ਉਧਰੋਂ ਚਾਈਨਾ ਨੇ YouTube ਤੇ ਪਾਬੰਦੀ ਲਾਈ ਹੈ, ਫੇਸਬੁੱਕ ਤੇ ਪਾਬੰਦੀ ਲਾਈ ਹੈ, ਉੱਥੇ ਨਹੀਂ ਨਹੀਂ ਚੱਲਦੀ ਚਾਈਨਾ।
ਹੂੰ ਹੂੰ ਅੱਛਾ ਚਲੋ, ਮੋਟਾ ਮੋਟਾ ਦੋ ਤਿੰਨ ਚੀਜ਼ਾਂ ਕਰ ਲਈਏ ਬਾਕੀ ਦੁਨੀਆ ਤੇ ਬਾਹਰੀ ਤੇ ਜਿੱਦਾਂ ਯੂਕਰੇਨ ਦਾ ਤੁਸੀਂ ਦੱਸਤਾ ਕਿ ਉਹ ਜੰਗ ਰੋਕ ਦੇਗਾ, ਜਿਹੜੀ ਗਾਜ਼ਾ 'ਚ ਯੁੱਧ ਹੋਇਆ, ਜਿਸ ਤਰ੍ਹਾਂ ਦੇ ਜਿੰਨਾ ਪੈਸਾ ਸੁੱਟਿਆ ਇਹਨੇ ਬਾਈਡਨ ਨੇ, ਕੀ ਉਸੇ ਪਾਲਿਸੀ ਨੂੰ ਅੱਗੇ ਵਧਾਏਗਾ ਜਾਂ ਉੱਥੇ ਵੀ ਇਹ ਰੋਕਣ ਦੀ ਕੋਸ਼ਿਸ਼ ਕਰੇਗਾ?
ਹਾਂ ਜੀ,
ਜੇ ਕੱਲ ਨੂੰ ਗਾਜ਼ਾ ਪੱਟੀ ਨੂੰ ਮੁੜ ਕੇ ਡਿਵੈਲਪ ਕਰਨ ਦੀ ਗੱਲ ਆਉਂਦੀ ਆ, ਉਹਦੇ ਲਈ ਅਮਰੀਕਾ ਕੁਝ ਮਦਦ ਕਰੇਗਾ, ਫੰਡਿੰਗ ਕਰੇਗਾ, ਉਹਨਾਂ ਲੋਕਾਂ ਦਾ ਦੁੱਖ ਦਰਦ ਵੀ ਬਾਂਹ ਫੜੂਗਾ ਕਿ ਨਹੀਂ?
ਮੇਰਾ ਖਿਆਲ ਉਹਨੂੰ ਕਰਨਾ ਪਏਗਾ, ਕਿਉਂਕਿ ਕੋਈ ਹਮਦਰਦੀ 'ਚ ਨਹੀਂ ਜਾਂ ਕੋਈ ਹੋਰ ਮਸਲੇ 'ਚ ਨਹੀਂ, ਲੇਕਿਨ ਆਲਮੀ ਭਾਈਚਾਰੇ ਨੂੰ ਵੇਖਦੇ ਹੋਇਆਂ ਮੁਸਲਮਾਨਾਂ ਦਾ ਤਾਲੁਕਾਤ ਠੀਕ ਰੱਖਣ ਦੀ ਕੋਸ਼ਿਸ਼। ਮੁਸਲਮਾਨ ਹੁਣ ਸਾਰੇ ਪਾਕਿਸਤਾਨੀ ਤੇ ਨਹੀਂ ਨਾ ਹੁੰਦੇ।
ਉਹ ਤੱਕੜੀ ਤੋਲੂਗਾ ਨਾ ਸਰ, ਤੱਕੜੀ 'ਚ ਤੋਲੂਗਾ ਨਾ ਜਿਊਜ਼ ਤੇ ਮੁਸਲਮਾਨਾਂ ਨੂੰ, ਜਿਹੜਾ ਭਾਰ ਆਊਗਾ ਉਧਰ ਨੂੰ ਉਲਟੂਗਾ ਵੀ।
ਹਾਂ ਹਾਂ ਜੀ, ਪਰ ਉਹ ਕਿ ਪੂਰੀ ਦੁਨੀਆ 'ਚ ਸਿਰਫ ਸੱਤਰ ਲੱਖ ਯੂਸ਼ ਨੇ ਜਿਹੜੀ ਇਸਰਾਈਲ,
ਪਰ ਪਰ ਸੱਤਰ ਲੱਖ ਦੀ ਜਿਹੜੀ ਜਿਹੜੀ ਵੈਲਿਊ ਆ ਬੰਦੇ ਦੀ, ਉਹ ਉਧਰ ਤੇ ਗੱਲ ਤੇ ਸੁਣੋ ਨਾ,
ਤੇ ਫਿਰ ਇਹ ਡੈਮੋਕ੍ਰੇਸੀ ਕਾਹਦੀ ਹੈ? जमहूरियत वो तर्ज़ हुकूमत है कि जिसमें बंदों को गिना जाता है, तोला नहीं जाता। ਮੈਂ
ਉਲਟੀ ਜਿਵੇਂ ਉਲਟ ਹੋ ਗਏ ਹੁਣ ਤੁਸੀਂ, ਜਿਹੜੀ ਗੱਲ ਮੈਂ ਪਹਿਲਾਂ ਕਹਿ ਰਿਹਾ ਉਸ ਸਟੈਂਡ ਤੇ ਤੁਸੀਂ ਆ ਗਏ।
ਨਹੀਂ, ਮੈਂ ਤੁਹਾਨੂੰ ਯਾਦ ਕਰਾਇਆ ਹੈ, ਮੈਂ ਤੁਹਾਨੂੰ ਯਾਦ ਕਰਾਇਆ।
ਹੁਣ ਤੇ ਮੈਂ ਮੈਂ ਤੁਹਾਨੂੰ ਇਹ ਕਹਿ ਰਿਹਾ, ਤਿੰਨ ਤਿੰਨ ਇਜ਼ਰਾਈਲੀ ਜਾਂਦੇ ਆ ਤੇ ਉਹਦੇ ਬੰਦੇ ਉਧਰੋਂ ਕਿੰਨੇ ਆਉਂਦੇ ਆ?
ਉਹਨੇ ਫੜੇ ਜੋ ਬਾਤੇ ਆ।
ਓਕੇ, ਇੱਕ ਬੰਦੇ ਦਾ ਮੁੱਲ ਕਿੰਨੇ ਬੰਦਿਆਂ ਦੇ ਬਰਾਬਰ ਆ।
ਹਾਂ,
ਤੇ ਅੱਛਾ ਚਲੋ, ਬਾਕੀ ਚਾਈਨਾ ਨਾਲ ਰਿਲੇਸ਼ਨ ਤੇ ਟ੍ਰੇਡ ਵਾਰ ਲੱਗਣੀ ਲੱਗਣੀ ਆ, ਉਹ ਆਪਾਂ ਨੂੰ ਦਿਖਦੀ ਆ। ਤੇ ਕੀ ਚਾਈਨਾ ਤੁਹਾਨੂੰ ਲੱਗਦਾ ਕਿ ਉਹ ਜਗ ਉਹ ਵੀ ਉਸ ਤਰ੍ਹਾਂ ਦੀ ਅੱਗੋਂ ਕਰਨਾ ਸ਼ੁਰੂ ਕਰ ਦੂਗਾ? ਜੇ ਤਾਂ ਦੂਜੇ ਪਾਸੇ ਉਹ ਆਪਣੀ ਨਵੀਆਂ ਮਾਰਕੀਟ ਜਿੱਦਾਂ ਲੱਭਣ ਵਾਲੇ ਤੁਰ ਪਏ ਆ, ਇੱਕ ਅਮਰੀਕਨ ਡਾਲਰ ਨੂੰ ਇੱਕ ਖਤਰਾ ਪੈਦਾ ਹੋਇਆ ਜਿਹੜਾ ਬ੍ਰਿਕਸ ਦਾ, ਜਿਹੜਾ ਅਜੇ ਤੱਕ ਉਹਨਾਂ ਕੀਤਾ ਕੋਈ ਨਹੀਂ, ਧਮਕੀ ਬ੍ਰਿਕਸ ਨੂੰ ਹੀ ਆ। ਇਹ ਸਾਰੇ ਸਾਰੀਆਂ ਚੀਜ਼ਾਂ ਤੁਸੀਂ ਕੀ ਵੇਖਦੇ ਹੋ ਕਿ ਆਉਣ ਵਾਲੇ ਚਾਰ ਸਾਲ ਸਾਰਾ ਕੁਝ ਪਿੱਛੇ ਰਹਿ ਜਾਊਗਾ, ਟਰੰਪ ਦੀ ਬੱਲੇ ਬੱਲੇ ਰਹੂਗੀ?
ਵੇਖੋ ਜੀ, ਮੈਂ ਤੇ ਇਹ ਸਮਝਣਾ ਕਿ ਜਿਹੜਾ ਨਾ ਇੱਕ ਬੰਦਾ ਨਾ ਪਾਗਲ ਹੋ ਜਾਂਦਾ, ਸ਼ੇਖਾਂ ਦਾ ਮੁੰਡਾ ਜਾਂ ਖੱਤਰੀਆਂ ਦਾ ਮੁੰਡਾ ਪਾਗਲ ਹੋ ਕੇ ਨਾ ਤੇ ਨਾਲ ਦੇ ਘਰ ਦੀਆਂ ਇੱਟਾਂ ਫੜ ਕੇ ਨਾ ਆਪਣੇ ਘਰ ਘਰ ਸੁੱਟਣ ਲੱਗ ਪੈਂਦਾ, ਯਾਨੀ ਪਾਗਲ ਹੋ ਕੇ ਵੀ ਅਗਲੇ ਦੀਆਂ ਇੱਟਾਂ ਆਪਣੇ ਘਰ ਸੁੱਟਦਾ।
ਹੂੰ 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 ਹੂੰ
ਇਹ ਇਹਨਾਂ ਦੀ ਜਿਹੜੀ ਜੰਗ ਹੋਣੀ ਹੈ ਨਾ, ਟ੍ਰੇਡ ਵਾਰ ਹੋਣੀ ਹੈ, ਇਹ ਕੋਈ ਸਰ ਦੂ ਬਦੂ ਗੁਮਥਾਨ ਕੀ ਜੰਗ ਨਹੀਂ ਹੋਣੀ, ਠੀਕ ਹੈ। ਇਹ ਟ੍ਰੇਡ ਵਾਰ ਹੋਏਗੀ, ਜਿਹੜਾ ਚੰਗਾ ਪਰਫਾਰਮ ਕਰੇਗਾ, ਜਿਹੜਾ ਚੰਗੀ ਮਾਰਕੀਟਿੰਗ ਕਰੇਗਾ, ਜਿਹੜਾ ਆਪਣੀ ਚੀਜ਼ ਦੋ ਪੈਸੇ ਸਸਤੀ ਰੱਖੇਗਾ, ਲੋਕੀ ਉੱਧਰ ਜਾਣਗੇ। ਜਿੰਨੀਆਂ ਮਰਜ਼ੀ ਟ੍ਰੇਡ ਪਾਬੰਦੀਆਂ ਲਾ ਲੇ, ਟੈਕਸ ਪਾਬੰਦੀਆਂ ਲਾ ਲੇ, ਜੋ ਮਰਜ਼ੀ ਅਮਰੀਕਾ ਕਰੇ। ਸਰ, ਇਹ ਅੱਜ ਇੱਕ ਬੰਦੇ ਨੂੰ ਇੱਕ ਹਥੌੜੀ ਹੈਮਰ ਜਿਹੜਾ ਉਹ ਇੱਕ ਡੇਢ ਡਾਲਰ ਦੀ ਮਿਲ ਜਾਂਦੀ ਹੈ ਇੱਥੋਂ ਡਾਲਰਾਂ ਤੋਂ, ਉਹਨੂੰ ਜਦੋਂ ਉਹੀ ਹਥੌੜੀ ਫੇਰ ਤੋਂ ਦਸ ਡਾਲਰ ਦੀ ਮਿਲਣਾ ਸ਼ੁਰੂ ਹੋਏਗੀ।
ਹਸਕੀ ਦੀ ਜਾਊਗਾ ਤੇ ਦਸ ਡਾਲਰ ਦੀ ਮਿਲਣੀ ਆ।
ਹਾਂ, ਤੇ ਉਹ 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 ਕਿੰਜ ਬਰਦਾਸ਼ਤ ਕਰੇਗਾ? ਉਹ ਖਿਲਾਫ ਨਹੀਂ ਹੋਏਗਾ?
ਪਰ ਸਰ ਡਾਲਰਾਂ ਵਾਲੀ ਹਥੌੜੀ ਤੇ ਪਹਿਲੀ ਸੱਟ ਨਹੀਂ, ਉਹ ਹੱਥ ਹੈਂਡਲ ਹੱਥ 'ਚ ਰਹਿ ਜਾਣਾ ਤੇ ਹਥੌੜੀ ਅੱਗੇ ਤੁਰ ਜਾਣੀ ਆ।
ਖੈਰ, ਇਹ ਤੇ ਤੁਸੀਂ ਗੱਲ ਦੀ ਗੱਲ ਦੀ ਰੂਹ ਤੱਕ ਜਾਓ ਨਾ।
ਹੂੰ ਅੱਛਾ ਚਲੋ, ਸਾਡੇ ਖਿੱਤੇ 'ਚ ਕੀ ਫਰਕ ਪਊਗਾ ਇਹਦੇ ਨਾਲ?
ਸਾਡੇ ਖਿੱਤੇ ਨਾਲ ਸਰ
ਪਾਕਿਸਤਾਨ ਨਾਲ ਕੀ ਕੀ ਫਰਕ ਪਊਗਾ? ਤਾਂ ਪਾਕਿਸਤਾਨ ਤੋਂ ਸ਼ੁਰੂ ਕਰਦੇ ਹਾਂ।
ਦੇਖੋ, ਪਾਕਿਸਤਾਨ 'ਚ ਤੇ ਅਸੀਂ ਤੇ ਇਸ ਚੀਜ਼ ਤੇ ਬਲੀਵ ਕਰਦੇ ਹਾਂ ਕਿ ਪਾਕਿਸਤਾਨ ਦੇ ਹਾਲਾਤ, ਐਸਟੈਬਲਿਸ਼ਮੈਂਟ ਨੂੰ ਕੋਈ ਬੰਦਾ ਅੱਖਾਂ ਕੱਢਣ ਵਾਲਾ ਵੀ ਆਇਆ ਔਰ ਉਸ ਇੱਕ ਬੰਦੇ ਨੇ ਕੀ ਕਰਨਾ ਹੁੰਦਾ, ਮਾੜੇ ਬੰਦੇ ਨੇ ਉਹਦੀ ਕੀ ਖੁਆਇਸ਼ ਹੁੰਦੀ ਹੈ? ਪਾਕਿਸਤਾਨ ਤੇ ਬਹੁਤ ਮਾੜਾ ਮੁਲਕ ਹੈ ਇਕੋਨਮੀ ਇਕਨੋਮਿਕਲੀ ਔਰ ਮਤਲਬ ਹਰ ਲਿਹਾਜ਼ ਨਾਲ। ਉਹ ਕੀ ਕਰੇਗਾ ਉਹ? ਹਾਂ, ਜਿਹੜੀ ਸਾਡੀ ਐਸਟੈਬਲਿਸ਼ਮੈਂਟ ਹੈ, ਸਾਨੂੰ ਗੰਦਾ ਤੇ ਉਹਨੇ ਕੀਤਾ। ਇਹਨਾਂ ਕੋਲ ਨਿਊਕਲੀਅਰ ਹੋਣ ਦੇ ਬਾਵਜੂਦ ਵੀ, ਇਹ ਹੋਣ ਦੇ, ਪੰਜਵੀਂ ਵੱਡੀ ਦੁਨੀਆ ਦੀ ਪਾਪੂਲੇਸ਼ਨ ਵਾਈਜ਼ ਕੰਟਰੀ ਹੋਣ ਦੇ ਬਾਵਜੂਦ ਵੀ, ਤੇ ਭੁਗਤਣਗੇ। ਮੇਰਾ ਖਿਆਲ ਹੈ ਕਿ ਉਹਨੇ ਜਿਹੜੇ ਤਿੰਨ ਚਾਰ ਜਿਹੜੇ ਆਪਣੇ ਐਡਵਾਈਜ਼ਰ ਲਾਏ ਨੇ, ਰਿਚਰਡ ਗਰਨੇਲ ਤੇ ਉਹ ਦੋ ਤਿੰਨ F F F I A ਦਾ ਤੇ ਇਹ ਉਹ ਐਫ ਬੀ ਏ ਦਾ।
ਉਹ ਤੁਹਾਨੂੰ ਲੱਗਦਾ ਐਂਟੀ ਪਾਕਿਸਤਾਨ ਸੋਚ ਰੱਖਦੇ ਆ?
ਨਹੀਂ, ਐਂਟੀ ਪਾਕਿਸਤਾਨ ਨਹੀਂ, ਐਂਟੀ ਐਸਟੈਬਲਿਸ਼ਮੈਂਟ। ਉਹਨਾਂ ਦਾ ਪਹਿਲਾਂ ਹੀ ਫੱਟਾ ਪੈ ਗਿਆ ਦੋ ਤਿੰਨ ਵੀਕ ਤੋਂ।
ਪਰ ਇੱਕ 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 ਜਿਹੜੀ ਪਾਕਿਸਤਾਨ ਦੇ ਮੀਡੀਆ 'ਚ ਇਸ ਵੇਲੇ ਬੜੀ ਚਰਚਾ ਚੱਲ ਰਹੀ ਹੈ, ਉਹ ਇਹ ਆ ਕਿ ਹਾਲਾਂਕਿ ਇਮਰਾਨ ਖਾਨ ਨੇ ਸਾਰਾ ਇਲਜ਼ਾਮ ਲਾਇਆ ਸੀ ਕਿ ਅਮਰੀਕਾ ਮੈਨੂੰ ਦੇਖਣਾ ਚਾਹੁੰਦਾ, ਤੇ ਉਹ ਕਹਿੰਦੇ ਆ ਕਿ ਇਹ ਇਮਰਾਨ ਖਾਨ ਦੀ ਪਿੱਠ ਤੇ,
ਹਾਂ, ਉਹ ਸਾਰੋ ਪਾਰਟੀ ਦੂਸਰੀ ਸੀ। ਡੈਮੋਕ੍ਰੈਟਿਕ ਜਦੋਂ ਵੀ ਆਏ ਨੇ, ਉਹਨਾਂ ਪਾਕਿਸਤਾਨ ਨੂੰ ਨੁਕਸਾਨ ਪਹੁੰਚਾਇਆ, ਅਮਰੀਕਾ ਜਦੋਂ।
ਪਰ ਹੁਣ ਕਹਿੰਦੇ ਟਰੰਪ ਜਿਹੜੇ ਆ ਉਹ ਇਮਰਾਨ ਖਾਨ ਦੀ ਕਾਫੀ ਹੈਲਪ ਕਰ ਸਕਦੇ ਆ ਤੇ ਉੱਥੇ ਰੁਖ ਬਦਲ ਸਕਦਾ ਸਿਆਸਤ ਦਾ।
ਬਿਲਕੁਲ, ਇਸ ਮੌਜ਼ੂ 'ਤੇ ਅਸੀਂ ਆਲਰੇਡੀ ਪ੍ਰੋਗਰਾਮ ਕਰ ਚੁੱਕੇ ਹਾਂ ਤੇ ਉਹਦੇ ਤੇ ਬੜਾ ਫਰਕ ਪਏਗਾ।
ਹੂੰ ਹੂੰ
ਉਹਨਾਂ ਪਾਕਿਸਤਾਨੀ ਗਵਰਨਮੈਂਟ ਈਵਨ ਈਵਨ ਕਿ ਪਾਕਿਸਤਾਨ ਦਾ ਐਮਬੈਸਡਰ ਵੀ ਨਹੀਂ ਬੁਲਾਇਆ। ਪਾਕਿਸਤਾਨ ਦਾ ਇੰਟੀਰੀਅਰ ਮਿਨਿਸਟਰ ਜਿਹੜਾ ਜਨਰਲ ਆਸਮ ਮੁਨੀਰ ਦਾ ਭਾਂਜਾ ਲੱਗਦਾ ਰਿਸ਼ਤੇ 'ਚ,
ਹੂੰ ਅੱਛਾ,
ਉਹ ਇੰਟੀਰੀਅਰ ਮਿਨਿਸਟਰ ਬਣਾਇਆ ਆਸਮ ਸਾਹਿਬ ਨੇ ਬਗੈਰ ਇਲੈਕਸ਼ਨ ਕੰਟੈਸਟ ਕੀਤੇ ਉਹ ਬੰਦਾ। ਤੇ ਉਹ ਜਿਹੜਾ ਉਹ ਉੱਥੇ ਜਾ ਕੇ ਬੈਠਾ, ਬਿਲਾਵਲ ਭੁੱਟੋ ਉੱਥੇ ਜਾ ਕੇ ਬੈਠਾ। ਬਿਲਾਵਲ ਭੁੱਟੋ ਨੂੰ ਜਿਸ ਬੰਦੇ ਆਖਿਆ ਤੈਨੂੰ ਮੈਂ ਉੱਥੇ ਦਾਵਤਨਾਮਾ ਲੈ ਦਿਆਂਗਾ, ਵਾੜ ਦੂੰਗਾ, ਉਹ ਉਹ ਬੰਦੇ ਨੂੰ ਵੀ ਮੈਂ ਜਾਣਦਾ।
ਅੰਦਰ ਵਾੜ ਦੂੰਗਾ। ਹੂੰ ਬੈਠੇ ਅਮਰੀਕਾ 'ਚ ਉਹ ਇਸ ਕੰਮ ਲਈ ਉਮੀਦ 'ਚ ਵੀ ਸਾਨੂੰ ਸ਼ਾਇਦ ਬੁਲਾ ਲੈਣਾ,
ਜੀ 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 ਉਹ ਅਮਰੀਕਾ 'ਚ ਆਇਆ ਪਰਸੋਂ ਦਾ ਤਰਸੋਂ ਦਾ, ਤੇ ਉਹਨਾਂ ਦੋ ਦਿਨ ਉੱਥੇ ਬਹਿ ਕੇ ਇੰਤਜ਼ਾਰ ਕੀਤਾ ਤੇ ਅੱਜ ਸਵੇਰੇ ਤੇ ਉਹਨਾਂ ਕੈਪੀਟਲ ਹਿੱਲ ਦੇ ਕਰੀਬ ਜਿਹੜਾ ਹੋਟਲ ਹੈ ਉਹਦੇ 'ਚ ਕਮਰਾ ਲਿਆ ਸੀ ਕਿ ਅਸੀਂ ਜਲਦੀ ਆਖਰੀ ਵਕਤ ਤੱਕ ਕੋਸ਼ਿਸ਼ ਕਰਦੇ ਰਹੇ।
ਉਮੀਦ ਸੀ ਵੀ ਸ਼ਾਇਦ ਕੰਮ ਬਣ ਜੇ।
ਹਾਂ ਹਾਂ, ਤੇ ਉਹ ਨਹੀਂ ਬਣਿਆ ਤੇ ਉਹ ਫਿਰ ਬਿਲਾਵਲ ਭੁੱਟੋ ਨੇ ਸੁਣਿਆ ਅੱਜ ਥੱਪੜ ਵੀ ਮਾਰੇ ਨੇ ਤੇ ਗਾਲਾਂ ਵੀ ਕੱਢੀਆਂ ਨੇ। ਉਸ ਓਵਰਸੀਜ਼ ਇੱਕ ਪਾਕਿਸਤਾਨੀ ਸੀ ਜਿਹਨੇ ਸਾਰਾ ਤਮਾਸ਼ਾ ਲਾਇਆ ਸੀ, ਤੇ ਉਹਨੂੰ ਥੱਪੜ ਵੀ ਮਾਰੇ ਨੇ ਤੇ ਗਾਲਾਂ ਵੀ ਕੱਢੀਆਂ ਨੇ।
ਜਿਹੜੇ। ਅੱਛਾ ਅੱਛਾ ਅੱਛਾ
ਤੇ ਉਹ ਇਸ ਤੋਂ ਫਰਸਟ੍ਰੇਟਡ ਹੋਏ ਨੇ ਕਿਉਂਕਿ ਇਹਨਾਂ ਕੋਲ ਬਚਣ ਦਾ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਇਹਨਾਂ ਨੂੰ ਲੌਬੀਇਸਟ ਇਹਨਾਂ ਨੂੰ ਹਾਇਰ ਕਰਨਾ ਚਾਹੁੰਦੇ ਨੇ। ਖੁਦ ਇਹਨਾਂ ਦੀ ਵਾਲਦਾ ਮੋਹਤਰਮਾ ਬਿਲਾਵਲ ਭੁੱਟੋ ਦੀ ਜਿਹੜੀ ਹੈ ਮੋਹਤਰਮਾ ਬੇਨਜ਼ੀਰ ਭੁੱਟੋ, ਅਸੀਂ ਉਹਦੇ ਵਾਸਤੇ ਲੌਬਿੰਗ ਦਾ ਕੰਮ ਕਰਦੇ ਰਹੇ ਹਾਂ, ਲਾਬੀਇਸਟ ਹਾਇਰ ਕਰਦੇ ਰਹੇ ਹਾਂ।
ਹੂੰ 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 ਹੂੰ
ਮੈਂ ਬਜ਼ਾਤੇ ਖੁਦ ਕਰਦਾ ਰਿਹਾ।
ਜੀ ਜੀ
ਤੇ ਉਹ ਇਹਨਾਂ ਕੋਲੋਂ ਮੈਨੇਜ ਨਹੀਂ ਹੋਇਆ ਤੇ ਅੱਜ ਉਹ ਜਿਹੜਾ ਬੰਦਾ ਇੱਕ ਫਰਾਡੇ ਜਿਹਾ ਅੱਗੇ ਲਾਇਆ ਸਨ, ਉਹਨੂੰ ਗਾਲਾਂ ਵੀ ਪਈਆਂ ਤੇ ਥੱਪ ਥੱਪ ਥੱਪੜ ਵੀ ਪਏ ਨੇ।
ਭਾਰਤ ਨਾਲ ਕਿਹੋ ਜਿਹੇ ਸੰਬੰਧ ਹੋਣਗੇ?
ਵੇਖੋ, ਇਹ ਤੇ ਭਾਰਤੀ ਦੱਸ ਸਕਦਾ ਤੇ।
ਨਹੀਂ, ਤੁਸੀਂ ਸਾਰੀ ਨੌਲੇਜ ਰੱਖਦੇ ਹੋ, ਪਰ ਪਤਾ ਲੱਗੇ ਤੁਹਾਨੂੰ ਕਿੱਦਾਂ ਲੱਗਦਾ ਕਿ ਭਾਰਤ ਨਾਲ ਸੁਖਾਵੇਂ ਚੱਲਣਗੇ? ਕਿਉਂਕਿ ਭਾਰਤ ਵਿੱਚ ਇਹ ਕਲੇਮ ਕੀਤਾ ਜਾਂਦਾ, ਬੜੇ ਚਿਰ ਤੋਂ ਨਾ ਕਲੇਮ ਕੀਤਾ ਜਾਂਦਾ ਆ।
ਵੇਖੋ ਜੀ, ਜਿਹੜੇ ਜੀ
ਜਿਹੜੇ ਸ਼ਹਿਰ ਨੂੰ ਮੈਂ ਬਿਲੋਂਗ ਕਰਦਾ, ਉੱਥੇ ਇੱਕ ਸੱਜਣ ਡਿਪਲੋਮੈਟ ਰਹੇ ਸੀ ਉਹ ਅਮਰੀਕਾ ਦੇ, ਇਸੇ ਜੈ ਸ਼ੰਕਰ ਕੇ ਨਾਲ ਦੀ ਰਹੇ ਸੀਗੇ ਉਹ, ਤੇ ਉਹ ਕਲੇਮ ਕਰਦੇ ਸੀ ਕਿ ਸਾਡੀ ਅਮਰੀਕਾ ਦੇ ਨਾਲ ਹੁਣ ਡਿਪਲੋਮੈਟਿਕ ਸੰਬੰਧ ਹੀ ਨਹੀਂ ਆ, ਸਾਡੀ ਤੇ ਪਾਰਟਨਰਸ਼ਿਪ ਆ, ਅਸੀਂ ਤੇ ਬਰਾਬਰ ਦੇ ਭਰਾ ਆ, ਭਾਈਵਾਲ ਆ, ਜਿੱਦਾਂ ਕਿਸੇ ਸਮੇਂ ਇੰਡੀਆ ਪਾਕਿਸਤਾਨ ਕਹਿੰਦਾ ਹੁੰਦਾ ਸੀਗਾ। ਤੇ ਇੰਡੀਆ ਦੇ ਵਿੱਚ ਹੁਣ ਇਹ ਖੁਸ਼ਫਹਿਮੀ ਸੀ ਪਿਛਲੇ ਕੁਝ ਸਮੇਂ ਤੋਂ ਕਿ ਇੰਡੀਆ ਤੇ ਅਮਰੀਕਾ ਦੇ ਸੰਬੰਧ ਇੰਨੇ ਗੂੜ੍ਹੇ ਹੋ ਗਏ ਆ ਕਿ ਇੱਕ ਧਿਰ ਆ। ਦੂਜੇ ਪਾਸੇ ਮੈਂ ਅੱਜ ਹੀ ਜਦੋਂ ਖਬਰਾਂ ਸਵੇਰੇ ਲੱਭ ਰਿਹਾ ਸੀ, ਕਰ ਰਿਹਾ ਸੀ ਇੱਧਰੋਂ ਉੱਧਰੋਂ, ਤੇ ਮੈਂ ਵੇਖ ਰਿਹਾ ਸੀ ਕਿ ਮੋਦੀ ਨੂੰ ਨਾ ਬੁਲਾਉਣ ਦੀ ਵਜ੍ਹਾ ਇੱਕ ਇਹ ਵੀ ਦੱਸੀ ਗਈ ਆ। ਇੱਕ ਤੇ ਆਪਾਂ ਪਿੱਛੇ ਡਿਸਕਸ ਕੀਤੀ ਸੀਗੀ ਵੀ ਉਹ ਮੋਦੀ ਸਾਹਿਬ ਆਏ ਸੀਗੇ ਡਿਊਰਿੰਗ ਇਲੈਕਸ਼ਨ ਤੇ ਮੁੜ ਕੇ ਮਿਲ ਕੇ ਨਹੀਂ ਗਏ, ਉਹਨਾਂ ਨੂੰ ਇਦਾਂ ਲੱਗਿਆ ਕਿ ਨਹੀਂ ਉਹ ਬੀਬੀ ਜਿੱਤ ਰਹੀ ਆ।
ਇਲੈਕਸ਼ਨ ਕੈਂਪੇਨ ਚੱਲ ਰਿਹਾ, ਹਾਂ ਹੂੰ
ਦੂਜੀ ਗੱਲ ਜਿਹੜੀ ਕੁਝ ਜਿਹੜੇ ਮਾਹਰ ਨੇ, ਮਾਹਰੀਨ ਨੇ, ਉਹ ਕਹਿ ਰਹੇ ਨੇ ਕਿ ਜਿਹੜੇ ਟਰੰਪ ਸਾਹਿਬ ਆ ਉਹ ਇਸ ਗੱਲੋਂ ਵੀ ਥੋੜੇ ਮੋਦੀ ਨਾਲ ਨਾਰਾਜ਼ ਆ। ਹਾਲਾਂਕਿ ਉਹਨਾਂ ਹੋਡੀ ਮੋਦੀ ਇੱਥੇ ਬੜਾ ਵੱਡਾ ਹੋਇਆ ਸਮਾਗਮ, ਮੁੜ ਕੇ ਉਹਨਾਂ ਵੀ ਨਮਸਤੇ ਟਰੰਪ ਕਿਹਾ, ਇੰਡੀਆ ਜਾ ਕੇ ਬੜਾ ਵੱਡਾ ਸਮਾਗਮ ਕੀਤਾ। ਤੇ ਉਹ ਕਹਿੰਦੇ ਆ ਕਿ ਜਿਸ ਤਰੀਕੇ ਨਾਲ ਅਗਰੈਸਿਵ ਰੋਲ ਇੰਡੀਆ ਦਾ ਚਾਹੀਦਾ ਸੀ ਚਾਈਨਾ ਦੇ ਖਿਲਾਫ, ਉਦਾਂ ਦਾ ਇੰਡੀਆ ਨੇ ਨਹੀਂ ਕੀਤਾ, ਇਸ ਕਰਕੇ ਉਹ ਖੁਸ਼ ਨਹੀਂ ਆ ਉਹਨਾਂ ਤੋਂ ਵੀ। ਤੇ ਤੁਹਾਨੂੰ ਕੀ ਲੱਗਦਾ ਕਿ
ਬਲਕਿ ਉਹ ਬ੍ਰਿਕਸ ਵੀ ਸ਼ਾ- ਸ਼ਾਮਲ ਹੋਇਆ।
ਬ੍ਰਿਕਸ ਵੀ ਸ਼ਾਮਲ ਨੇ?
ਹਾਂ ਹਾਂ
ਬ੍ਰਿਕਸ ਸ਼ਾਮਲ ਕੀ ਫਾਊਂਡਰਾਂ ਚ ਆ ਉਹ, ਇੰਡੀਆ ਉਹਦੇ ਫਾਊਂਡਰ ਮੈਂਬਰਾਂ ਚੋਂ ਆ।
ਹਾਂ ਜਾ ਜਾ ਜਾ
ਹਾਂ, ਤੁਹਾਨੂੰ ਕੀ ਲੱਗਦਾ ਕਿ ਇੰਡੀਆ ਨਾਲ ਕਿੱਦਾਂ ਦੇ ਸੰਬੰਧ ਰਹਿਣਗੇ? ਉੱਪਰ ਥੱਲੇ ਹੁੰਦੇ ਰਹਿਣਗੇ, ਨਾਰਾਜ਼ਗੀ ਵਧੇਗੀ, ਜਾਂ ਅੱਗੇ ਜਾ ਕੇ ਉਹ ਟੈਰਿਫ ਵਾਲੀ ਧਮਕੀ ਲਾਗੂ ਹੋਏਗੀ?
ਵੇਖੋ ਜੀ, ਜ- ਉਹ ਆਂਹਦੇ ਨੇ ਕਿ ਜਿਹੜੀ ਘਰ ਵਾਲੀ ਹੁੰਦੀ ਹੈ ਨਾ, ਉਹ ਤੁਹਾਡੇ ਤੇ ਹਾਵੀ ਹੁੰਦੀ ਹੈ ਤੇ ਉਹ ਤੁਹਾਡੇ ਨੂੰ ਜੋ ਮਰਜ਼ੀ ਪੂਰਾ ਦਿਨ ਕਰਦੇ ਰਹੋ, ਉਹ ਤੁਹਾਨੂੰ ਮਨਾ ਲੈਂਦੀ ਆ ਆਖਰ ਕਿ ਨਹੀਂ, ਇਹ ਕੰਮ ਹੋਣਾ ਚਾਹੀਦਾ।
ਹੂੰ
ਹੁਣ ਜਿਹੜਾ ਨ- ਨਵਾਂ ਵਾਈਸ ਪ੍ਰੈਜ਼ੀਡੈਂਟ ਬਣਿਆ ਵੀਂਸ,
ਹੂੰ
ਨਵਾਂ ਵਾਈਸ ਪ੍ਰੈਜ਼ੀਡੈਂਟ ਬਣਿਆ ਵੀਂਸ, ਉਹਦੀ ਜਿਹੜੀ ਇਹ ਮੋਹਤਰਮਾ, ਉਹ ਵੀ ਇੰਡੀਅਨ ਨੇ।
ਵੈਸ ਦੀ ਹੂੰ ਡਿਪਟੀ ਜਿਹੜਾ ਇਹਨਾਂ ਦਾ, ਹਾਂ, ਨਾਇਬ ਸਦਰ, ਉਹ ਉਹ ਵਾਈਸ ਪ੍ਰੈਜ਼ੀਡੈਂਟ, ਹਾਂਜੀ,
ਹਾਂਜੀ, ਨਾਇਬ ਸਦਰ ਬਣਿਆ, ਵਾਈਸ ਪ੍ਰੈਜ਼ੀਡੈਂਟ ਬਣਿਆ। ਹਾਂਜੀ, ਉਹਦੀ ਬੇ- ਬੇਗਮ ਜਿਹੜੀ ਹੈ।
ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਸਾਨੂੰ।
ਨਹੀਂ, ਮੈਂ ਗੱਲ ਕਰਨਾ ਪੰਜੀ ਜਿਹੜੇ ਨੇ ਵੱਡੀਆਂ ਟਾਪ ਪੱਚੀ ਕੰਪਨੀਆਂ ਅਮਰੀਕਾ ਦੀਆਂ, ਉਹਨਾਂ ਦੇ ਸੀ ਹੈਡ ਨੇ ਜਿਹੜੇ ਅਮਰੀਕਨ ਨੇ, ਸੌਰੀ,
ਹੈਡ ਨੇ ਇੰਡੀਅਨ ਅਮਰੀਕਨ ਨੇ।
ਇੰਡੀਅਨ ਅਮਰੀਕਨ ਨੇ। ਫਿਰ ਜਿਹੜਾ ਐਫ ਬੀ ਏ, ਐਫ ਬੀ ਆਈ ਦਾ ਜਿਹੜਾ ਬਣਿਆ, F B I F B I ਦਾ ਜਿਹੜਾ ਚੀਫ ਬਣਿਆ ਪਟੇਲ, ਉਹ ਵੀ ਮਤਲਬ ਹਾਂ।
F B I, ਹੂੰ, ਉਹ ਵੀ ਇੰਡੀਅਨ, ਹੂੰ, ਕੈਸ਼ ਪਟੇਲ।
ਤੇ ਇਹ ਸਾਰੀਆਂ ਚੀਜ਼ਾਂ ਸਰ ਫਰਕ ਪੈਂਦਾ ਕੋਈ ਸਮਝੇ।
ਪਰ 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 ਉੱਥੇ ਇਸ ਚੀਜ਼ ਨੂੰ ਲੈ ਕੇ ਕੰਟਰਾ ਕੰਟਰੋਵਰਸੀ ਵੀ ਹੈ ਨਾ।
ਲੇਕਿਨ ਉਹ ਆਓ ਹੁਣ ਮੋਦੀ ਸਾਹਿਬ ਵਾਸਤੇ, ਨਰਿੰਦਰ ਮੋਦੀ ਸਾਹਿਬ ਵਾਸਤੇ ਰਿਸਪੈਕਟੇਬਲ ਮੇਰੇ ਵਾਸਤੇ, ਉਹਨਾਂ ਵਾਸਤੇ ਕੰਮ ਕਰਨਗੇ ਕਿ ਨਹੀਂ ਕਰਨਗੇ? ਕਿਉਂਕਿ ਇੰਡੀਆ 'ਚ ਮੋਸਟਲੀ ਜਦੋਂ ਬੰਦਾ ਇਸ ਲੈਵਲ 'ਤੇ ਚਲਾ ਜਾਂਦਾ ਤੇ ਮੈਂ ਆਖਣਾ ਚਾਹਾਂਗਾ ਐਪਰੀਸੀਏਸ਼ਨ ਹੈ ਇੰਡੀਅਨ ਵਾਸਤੇ, ਉਹ ਫਿਰ ਪਾਰਟੀਬਾਜ਼ੀ ਤੋਂ ਹਟ ਕੇ ਸੋਚਦੇ ਆ, ਠੀਕ ਹੈ। ਉਹ ਮੇਰਾ ਨਹੀਂ ਖਿਆਲ ਕਿ ਉਹ ਇੰਡੀਅਨ ਦੇ ਲੋਕਲ ਪੋਲੀਟਿਕਸ ਦੇ ਵਿੱਚ ਕੋਈ ਐਸਾ ਆਪਣਾ ਕੋਈ ਮੇਜਰ, ਹਾਂ ਫਿਰ ਹਾਂ
ਨਹੀਂ ਨਹੀਂ ਨਹੀਂ, ਮੈਂ ਵਪਾਰ ਦੇ ਪੱਖ ਤੋਂ ਕਹਿ ਰਿਹਾ, ਇੰਡੀਆ ਦੀ ਪੋ- ਅੰਦਰ ਦੀ ਪੋਲਿਟਿਕਸ ਦੀ ਚਲੋ ਅਲੱਗ ਗੱਲ ਹੈ ਨਾ, ਉਹ ਤੇ ਪਤਾ ਨਹੀਂ ਕੀ ਆ।
ਹਾਂਜੀ।
ਤੇ
ਅੱਜ ਉਹ ਅੰਬਾਨੀ ਸਾਹਿਬ ਵੀ ਉੱਥੇ ਨਜ਼ਰ ਆਏ ਸਨ ਆਪਣੀ ਬੀਵੀ ਦੇ ਨਾਲ।
ਅੰਬਾਨੀ ਨਾਲ ਤਾਂ ਉਹਨਾਂ ਦੇ ਪਰਿਵਾਰਕ ਰਿਲੇਸ਼ਨ ਹੈ ਜੀ ਕਾਫੀ ਲੰਮੇ ਸਮੇਂ ਤੋਂ, ਬਿਜ਼ਨਸ ਰਿਲੇਸ਼ਨ।
ਜੀ ਜੀ, ਨਾਲੇ ਬਿਜ਼ਨਸ ਰਿਲੇਸ਼ਨ ਸਰ, ਅੰਬਾਨੀ ਸਾਹਿਬ ਨੂੰ ਤੁਸੀਂ ਕਿੰਜ ਇਗਨੋਰ ਕਰ ਸਕਦੇ ਹੋ?
ਨਹੀਂ, ਪਰ ਉਹਨਾਂ ਨਾਲ ਉਹਨਾਂ ਨਾਲੋਂ ਵੱਡਾ ਤੇ ਅਡਾਨੀ ਆ, ਤੇ ਅਡਾਨੀ ਦੇ ਉੱਤੇ ਕੇਸ ਦਰਜ ਕਰੀ ਬੈਠੇ ਆ। ਹੁਣ ਟਰੰਪ ਦੇ ਆਉਣ ਤੇ ਕੇਸ ਵਾਪਸ ਹੋ ਜਾਣਗੇ ਜਿਹੜੇ ਉਹਨਾਂ ਬਾਈਡਨ ਸਾਹਿਬ ਨੇ ਕੀਤੇ ਸੀ?
ਜੀ, ਇਹ ਤੇ ਹੁਣ ਅਡਾਨੀ ਸਾਹਿਬ ਹੀ ਦੱਸ ਸਕਦੇ ਨੇ ਕਿ ਕੀ ਹਾਲਾਤ ਹੋਣਗੇ, ਕਿਉਂਕਿ ਮੈਂ ਇਸ ਦੇ ਮੁਤਲਕ ਜਿਹੜੀਆਂ ਸਾਰੀਆਂ
ਹਿੰਡਨਬਰਗ ਜਿਹਨੇ ਸਾਰਾ ਕੁਝ ਕੱਢਿਆ ਸੀ ਸ਼ੁਰੂਆਤੀ ਦੌਰ 'ਚ, ਉਹ ਤੇ ਖਤਮ ਹੋ ਗਈ, ਉਹ ਤੇ ਬੰਦ ਹੋ ਗਈ ਆਪਣੇ ਆਪ ਹੀ, ਹਨਾ?
ਹਾਂ ਹਾਂ ਹਾਂ
ਉਹ ਜਿਹੜੀ ਹਿੰਡਨਬਰਗ ਸੀ ਉਹ ਬੰਦ ਹੋ ਗਈ ਆ ਅਮਰੀਕਾ 'ਚ। ਤੇ ਅ, ਦੂਜੇ ਪਾਸੇ ਅਡਾਨੀ ਦੇ ਉੱਤੇ ਕੇਸ ਨੇ। ਅਡਾਨੀ ਉੱਥੋਂ ਦਾ, ਮਤਲਬ ਇੰਡੀਆ ਦੇ ਵਿੱਚ ਲਗਭਗ ਸਾਰਾ ਕੁਝ ਅਡਾਨੀ ਕੋਲ ਆ, ਅੰਬਾਨੀ ਦੀ ਪਿੱਛੇ ਨੇ ਉਹਨਾਂ ਤੋਂ।
ਹੂੰ
ਤੇ ਉਹ ਜੇ ਮੋਦੀ ਸਾਹਿਬ ਦੇ ਉਹ ਬਹੁਤ ਚਹੇਤੇ ਨੇ, ਜੇ ਉਹਨਾਂ ਨੂੰ ਟਰੰਪ ਸਾਹਿਬ ਦੁਖੀ ਕਰਨਗੇ ਤੇ ਮੋਦੀ ਹੋਰਾਂ ਨੂੰ ਤਕਲੀਫ ਰਹਿਣੀ ਆ, ਤੇ ਫਿਰ ਰਿਲੇਸ਼ਨ ਜਿਹੜੇ ਖਟਮਿੱਠੇ ਰਹਿਣਗੇ।
ਮੇਰਾ ਖਿਆਲ ਹੈ ਕਿ ਅੰਬਾਨੀ ਸਾਹਿਬ ਆਪਣਾ ਇੰਟਰਸਟ ਵੇਖਣਗੇ, ਅਡਾਨੀ ਸਾਹਿਬ ਆਪਣਾ ਵੇਖਣਗੇ, ਮੋਦੀ ਸਾਹਿਬ ਆਪਣਾ ਵੇਖਣਗੇ, ਤੇ ਲਾਜ਼ਮੀ ਗੱਲ ਹੈ ਇਹਨਾਂ ਸਾਰਿਆਂ ਤੋਂ ਹਟ ਕੇ ਟਰੰਪ ਸਾਹਿਬ ਦੀ ਤਰਜੀਹਾਤ, ਉਹਨਾਂ ਦੀ ਪ੍ਰਾਇਓਰਟੀ ਕੁਝ ਹੋਰ।
ਅਮਰੀਕਾ ਅਮਰੀਕਾ ਪ੍ਰਾਇਓਰਟੀ ਉਹ ਕਿਹਾ ਹੀ ਉਹਨਾਂ ਨੇ।
ਅਮਰੀਕਾ ਉਹ ਉਹ ਕਹਿ ਰਹੇ ਨੇ ਅਮਰੀਕਾ ਫਸਟ।
ਅੱਛਾ, ਤੁਸੀਂ ਪਿਛਲੀ ਵਾਰ ਅ, ਇਹ ਗੱਲ ਕੀਤੀ ਸੀ ਕਿ ਨਾਟੋ ਚੋਂ ਸ਼ਾਇਦ ਇਹ ਬਾਹਰ ਚਲ ਜਾਣਗੇ, ਯੂਰਪ ਨਾਲ ਕਿੱਦਾਂ ਰਿਸਪਾਂਡ ਰਿਹਾ? ਤੁਸੀਂ ਯੂਰਪ ਨੂੰ ਚੰਗੀ ਤਰ੍ਹਾਂ ਸਮਝਦੇ ਹੋ।
ਸਰ, ਅੱਜ ਅੱਜ ਉਹਨਾਂ ਜਿਸ ਤਰ੍ਹਾਂ ਯੂਕੇ ਦੇ ਪ੍ਰਾਈਮ ਮਿਨਿਸਟਰ ਨੂੰ ਓਏ ਹੋਏ ਹੋਏ ਇੰਝ ਉਹਨਾਂ ਕੀਤਾ ਕਿ ਜਿੰਜ ਕਿਤੇ ਦੂਸਰੀ ਕਲਾਸ ਦਾ ਬੱਚਾ ਸਕੂਲ 'ਚ ਸ਼ਰਾਰਤ ਕਰੇ ਤੇ ਉਹਨੂੰ ਮਾਸਟਰ ਨਹੀਂ ਲਤਾੜਦਾ, ਇਸ ਤਰ੍ਹਾਂ ਉਹਨਾਂ ਨੇ ਲਤਾੜਿਆ।
ਲਤਾੜਿਆ। ਹੂੰ ਹੂੰ
ਔਰ ਉਹਨਾਂ
ਨਹੀਂ, ਉਹ ਲੇਬਰ ਪਾਰਟੀ ਵਾਲੇ ਆ, ਉਹ ਤੇ ਇਹਨਾਂ ਦੇ ਨਾਲ ਸੂਤ ਹੀ ਨਹੀਂ ਨਾ ਬਹਿਣਾ। ਉਹ ਤੇ ਆਪਾਂ ਨੂੰ ਪਤਾ ਹੀ ਹੈ।
ਹਾਂ
ਮੈਂ ਜਿਹੜੇ ਲਿਸਟ ਵੇਖ ਰਿਹਾ ਸੀ, ਮੈਂ ਅੱਗੇ ਨਾਮ ਹੀ ਲਿਆ ਸੀ ਥੋੜਾ ਜਿਹਾ, ਕਿ ਜਿਹੜੀ ਇਹ ਸੂਚੀ ਆ ਉਹ 'ਚ ਜਰਮਨ ਤੋਂ ਜਿਹੜੇ ਇਹਨਾਂ ਸੱਦੇ ਆ, ਉਹ ਹੈਗੀ ਆ ਅਲਟਰਨੇਟਿਵ ਫਾਰ ਜਰਮਨੀ, A F D, ਜਿਹੜੀ ਐਕਸਟ੍ਰੀਮ ਰਾਈਟ ਗਰੁੱਪ ਆ, ਉਹਦਾ ਜਿਹੜਾ ਪਾਰਟੀ ਦਾ ਹੈੱਡ ਆ ਟੀਨਾ ਸ਼ਰੂਪਾਲਾ, ਉਹਨੂੰ ਸੱਦਿਆ।
ਜੀ ਜੀ ਜਾਂ ਜਾਂ
ਬ੍ਰਿਟਨ ਦੇ ਵਿੱਚ ਰਿਫਾਰਮ ਪਾਰਟੀ, ਜਿਹੜੇ ਇਹਨਾਂ ਦੇ ਦੋਨਾਂ ਦੇ ਮਤਲਬ ਅਹ, ਜਿਹੜੀ ਸਭ ਤੋਂ ਜ਼ਿਆਦਾ ਐਕਸਟ੍ਰੀਮ ਰਾਈਟ ਆ, ਉਹ ਗਰੁੱਪ ਨੂੰ ਉਹਨਾਂ ਨੇ ਸੱਦਿਆ।
ਜਾਂ
ਇਸੇ ਤਰ੍ਹਾਂ ਹੀ ਇਹ ਚਲੋ ਬਾਕੀ ਤੇ ਜਿਹੜੇ ਅਹ, ਕੋਈ ਇਸ ਵੇਲੇ ਮਲੇਨੀ ਹੈਗੀ ਆ ਜਾਂ ਉਹ ਦੂਜੇ ਹੈਗੇ, ਉਹਨਾਂ ਦਾ ਤੇ ਠੀਕ ਆ, ਪਰ ਹੈੱਡ ਨੂੰ ਸੱਦ ਕੇ ਮੰਨ ਲਓ ਟਰੰਪ ਸਾਹਿਬ ਮੋਦੀ ਨੂੰ ਪਾਸੇ ਕਰਕੇ ਤੇ ਉੱਥੋਂ ਇੱਕ ਆਪੋਜੀਸ਼ਨ ਦਾ ਬੰਦਾ ਕੇਜਰੀਵਾਲ ਨੂੰ ਸੱਦ ਲੈਂਦੇ ਆ, ਤੇ ਉਹਦੇ ਮਾਇਨੇ ਕੁਝ ਹੋਰ ਹੁੰਦੇ ਆ, ਹਨਾ? ਇਸੇ ਤਰ੍ਹਾਂ ਹੀ ਜੇ ਤੁਸੀਂ ਪਾਕਿਸਤਾਨ ਦੀ ਵੇਖੋ ਸਿਆਸਤ ਵੇਖੋ।
ਸਰ, ਤੁਸੀਂ ਰਜੀਵ ਦਾ ਨਾਂ ਨਹੀਂ ਕਿਉਂ ਨਹੀਂ ਲੈਂਦੇ?
ਕਿਹਦਾ?
ਮੋਦੀ ਦੇ ਮੁਕਾਬਲੇ ਕੇਜਰੀਵਾਲ ਦੀ ਕੀ ਹੈਸੀ- ਕੀ ਹੈਸੀਅਤ ਹੈ?
ਨਹੀਂ, ਕੇ ਕੇਜਰੀਵਾਲ ਚਲੋ ਉਹ ਉਹ ਇੰਟਰਨਲ ਪੋਲਿਟਿਕਸ ਆ।
ਨਹੀਂ,
ਕਿਹਦਾ ਨਾਂ ਨਹੀਂ ਲੈਂਦੇ?
ਮੈਂ ਆਪਣਾ ਰਾਹੁਲ ਗਾਂਧੀ ਸਾਹਿਬ ਦਾ।
ਰਾਹੁਲ ਗਾਂਧੀ ਦਾ। ਆ, ਰਾਹੁਲ ਗਾਂਧੀ ਦਾ ਨਾਮ ਮੈਂ ਇਸ ਕਰਕੇ ਨਹੀਂ ਲੈਂਦਾ ਕਿ ਹਾਂ ਹਾਂ ਆਪੋਜੀਸ਼ਨ ਲੀਡਰ ਤੇ ਹੈ, ਪਰ ਮੈਂ ਕੇਜਰੀਵਾਲ ਇਸ ਕਰਕੇ ਕਹਿ ਰਿਹਾ ਕਿ ਚੋ- ਇੱਕ ਇਹ ਤੇ ਆਪੋਜੀਸ਼ਨ ਲੀਡਰ ਨਹੀਂ ਜਿਹੜੇ ਇਹਨਾਂ ਸੱਦੇ ਆ।
ਸਰ, ਆਪੋਜੀਸ਼ਨ ਲੀਡਰ ਹੈ।
ਜਿਹੜੀ ਰਿਫਾਰਮ ਪਾਰਟੀ ਆ, ਉਹ ਤੇ ਉੱਥੇ ਹੈ ਨਹੀਂ, ਉੱਥੇ ਕੰਜ਼ਰਵੇਟਿਵ ਪਾਰਟੀ ਆ।
ਵੇਖੋ, ਇਹ ਇੱਕ ਉਹਦਾ ਜ਼ਾਤੀ ਪ੍ਰਿਵਿਲੇਜ ਉਹਨੇ ਇਸਤੇਮਾਲ ਕੀਤਾ, ਆਪਣੇ ਜ਼ਾਤੀ ਮਹਿਮਾਨ ਬੁਲਾਏ ਨੇ। ਇਹ ਅੰਬਾਨੀ ਨਹੀਂ, ਤੁਸੀਂ ਚੁਣ ਕੇ ਹੀ ਕਰਦੇ ਆ ਸਾਰੇ ਉੱਥੇ ਪੂਰਾ।
ਨਹੀਂ, ਚੁਣ ਚੁਣ ਕੇ ਬੁਲਾਇਆ ਨਾ ਸਰ, ਚੁਣ ਚੁਣ ਕੇ ਵੀ ਵੀ ਤੁਹਾਨੂੰ ਨੁਕਸਾਨ ਪਹੁੰਚਾਉਣਾ ਤੇ ਮੈਂ ਤੁਹਾਡਾ ਕਿਹੜਾ ਦੁਸ਼ਮਣ ਲਿਆਵਾਂ ਕਿ ਤੁਹਾਨੂੰ ਢਾਹ ਲਾ ਲਵੇ, ਉਹ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਨਾ।
ਇਹ ਤੁਹਾਡੇ ਜ਼ਿਹਨੀ ਖਰਾਬੀ ਹੈ।
ਇਹਦੀ ਖਾਬੀ ਨਹੀਂ, ਇਹ ਬਿਲਕੁਲ ਸਹੀ ਹੈ, ਚੁਣ ਚੁਣ ਕੇ ਇਦਾਂ ਹੋਇਆ।
ਤੁਸੀਂ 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 ਹਾਂ
ਅੱਛਾ ਚਲੋ, ਤੇ ਜਿਹੜੇ ਖਿੱਤੇ ਦੇ ਨਿੱਕੇ ਨਿੱਕੇ ਮੁਲਕ ਨੇ, ਬਰਮਾ 'ਚ ਬੜਾ ਕੁਝ ਚੱਲ ਰਿਹਾ, ਅਹ ਬੰਗਲਾਦੇਸ਼ 'ਚ ਕਾਫੀ ਕੁਝ ਚੱਲ ਰਿਹਾ। ਪਿਛਲੀ ਜਿਹੜੀ ਹਕੂਮਤ ਹੈ, ਕਹਿੰਦੇ ਸੀ ਉਹਨਾਂ ਨੇ ਕਾਫੀ ਇੰਟਰਸਟ ਲਿਆ ਸੀ ਹਸੀਨਾ ਨੂੰ ਹਟਾਉਣ ਲਈ। ਬਰਮਾ ਦੀ ਦੇ ਵਿੱਚ ਵੀ ਕਾਫੀ ਕੁਝ ਚੱਲ ਰਿਹਾ, ਉਹਨਾਂ ਦੀ ਅਰਾਕਾਨ ਆਰਮੀ ਅੱਧਾ ਕੁ ਉਧਰ ਤੁਰੀ ਫਿਰਦੀ ਆ, ਹੈਂ। ਦੂਜੇ ਪਾਸੇ ਅਫਗਾਨਿਸਤਾਨ ਵਾਲਾ ਮਸਲਾ ਅਜੇ ਸਾਡੇ ਸਾਹਮਣੇ ਆ, ਉੱਥੋਂ ਨਿਕਲ ਕੇ ਆਏ ਆ, ਬੜਾ ਕੁਝ ਛੱਡ ਕੇ ਆਏ ਆ। ਉਸ ਬਜ਼ੁਰਗ ਦੀਆਂ ਅਹ, ਜਿਹੜੀਆਂ ਫੂਲਸ ਕੀ ਕਹਿ ਸਕਦੇ ਮੂਰਖਤਾਵਾਂ, ਉਹਨੇ ਵੀ ਕਿਹਾ ਮੂਰਖ ਮੂਰਖ ਵਾਲੇ ਜਿਹੜੇ ਉਹਦੇ ਆਰਡੀਨੈਂਸ ਸਾਰੇ ਰੱਦ ਸਮਝੋ।
ਹਾਂ।
ਤੇ ਉਹਨਾਂ ਬਾਰੇ ਇਹਨਾਂ ਦਾ ਕਿਹੋ ਜਿਹਾ ਵਿਊ ਹੋਊਗਾ, ਕਿਉਂਕਿ ਉਹਨਾਂ ਦਾ ਸਾਡੇ ਤੇ ਅਸਰ ਪੈਂਦਾ, ਸਾਡੇ ਆਂਢੀ ਗੁਆਂਢੀ ਨੇ।
ਸਰ, ਮੈਂ ਸਮਝਣਾ ਕਿ ਜੋ ਅਮਰੀਕਾ ਸਾਰਿਆਂ ਨਾਲੋਂ ਪਹਿਲਾਂ ਆਪਣਾ ਇੰਟਰਸਟ ਵਾਚ ਕਰੇਗਾ, ਔਰ ਸਾਡਾ ਇੰਟਰਸਟ ਉਸ ਹੱਦ ਤੱਕ, ਉਹਨਾਂ ਦੀ ਮਾਰਕੀਟ ਦੀ ਹੱਦ ਤੱਕ ਹੈ ਕਿ ਇੰਡੀਆ ਨੂੰ ਉਹਨਾਂ ਸਾਫ਼ ਕਹਿ ਦਿੱਤਾ ਹੈ ਕਿ ਤੁਸੀਂ ਸਾਡੇ ਕੋਲ ਲੈਂਦੇ ਖਰੀਦਦੇ ਘੱਟ ਹੋ ਤੇ ਵੇਚਦੇ ਜ਼ਿਆਦਾ ਹੋ।
ਉਹ ਤੇ ਕਲੀਅਰ ਹੀ ਹੈ ਨਾ। ਜ਼ਿਆਦਾ ਵੇਚਦਾ ਇੰਡੀਆ।
ਠੀਕ ਹੈ, ਤੇ ਤੁਸੀਂ ਉਸ
ਕੱਲਾ ਇੱਕੋ ਮੁਲਕ ਹੈ ਅਮਰੀਕਾ ਜਿਹਨੂੰ ਇੰਡੀਆ ਜ਼ਿਆਦਾ ਸਮਾਨ ਵੇਚਦਾ ਤੇ ਖਰੀਦਦਾ ਘੱਟ ਆ।
ਹਾਂ।
ਬਾਕੀ ਥਾਂ ਉਹਨਾਂ ਦਾ ਬੈਲੈਂਸ ਨਹੀਂ ਹੈ, ਸਗੋਂ ਉਲਟੀ ਗੱਲ, ਚਾਈਨਾ ਨਾਲ ਕੋਈ ਬੈਲੈਂਸ ਨਹੀਂ ਆ।
ਜਾ
ਚਾਈਨਾ ਤੋਂ ਸਭ ਕੁਝ ਲੈਂਦੇ ਆ, ਦਿੰਦੇ ਨਹੀਂ ਕੁਝ।
ਜਾ ਸਸਤਾ ਪੈਂਦਾ ਹੈ ਨਾ।
ਦੇਣ ਨੂੰ ਹੈਗਾ ਵੀ ਨਹੀਂ ਨਾ ਉੱਥੇ, ਉਹਨਾਂ ਦੇ ਹਿਸਾਬ ਨਾਲ ਦੇਣ ਨੂੰ ਨਹੀਂ ਨਾ ਹੈਗਾ।
ਹਾਂ,
ਜਿਹੜੀ ਟੈਕਨੋਲੋਜੀ ਉਹਨਾਂ ਨੂੰ ਚਾਹੀਦੀ, ਜੋ ਚੀਜ਼ਾਂ ਚਾਹੀਦੀਆਂ ਸਾਡੇ ਕੋਲ, ਤੇ ਜਿਹੜੀਆਂ ਅਹ, ਕੁਝ ਚੀਜ਼ਾਂ ਦਿਮਾਗੀ, ਜਿੱਦਾਂ ਤੁਸੀਂ ਗਿਣਿਆ ਹੁਣੇ ਵੀ ਜਿੰਨੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਦੇ ਹੈੱਡ ਬੈਠੇ ਨੇ, ਸੀਈਓ ਬੈਠੇ ਨੇ, ਉਹ ਇੰਡੀਅਨ ਨੇ।
ਜਾ
ਤੇ ਜਿਹੜਾ ਬ੍ਰੇਨ ਉਹ ਉਹ ਵੇਚ ਸਕਦੇ ਸੀ, ਉਹਨੂੰ ਚਾਈਨਾ ਲੈਣਾ ਨਹੀਂ ਚਾਹੁੰਦਾ, ਕਿਉਂਕਿ ਉਹਨਾਂ ਕੋਲ ਆਪਣਾ ਹੀ ਕਾਫੀ ਹੈਗਾ, ਹਨਾ।
ਬਿਲਕੁਲ।
ਤੇ ਉਹਨਾਂ ਨੇ ਟੈਕਨੋਲੋਜੀ ਦੇ ਖੇਤਰ 'ਚ ਮੱਲਾਂ ਮਾਰੀਆਂ, ਬੜਾ ਕੁਝ ਕੀਤਾ, ਸ਼ਾਇਦ ਉਹਨਾਂ ਨੂੰ ਉਹਨਾਂ ਚੀਜ਼ਾਂ ਦੀ ਲੋੜ ਨਹੀਂ। ਹਾਂ, ਸਗੋਂ ਉਲਟਾ ਇਹ ਆ ਕਿ ਇਸ ਵੇਲੇ ਮਾਰਕੀਟ ਇੰਡੀਆ ਦੀ ਜੇ ਵੱਡੀ ਆ ਤੇ ਮੈਡੀਸਨ ਦੀ ਇੱਕ ਮਾਰਕੀਟ ਬਹੁਤ ਵੱਡੀ ਗਿਣੀ ਜਾਂਦੀ ਆ, ਉਹਦਾ ਵੀ ਰਾ ਮਟੀਰੀਅਲ ਚਾਈਨਾ ਤੋਂ ਆਉਂਦਾ ਜ਼ਿਆਦਾ।
ਹੂੰ ਹੂੰ
ਦਵਾਈਆਂ ਭਾਵੇਂ ਇੰਡੀਆ 'ਚ ਬਣਦੀਆਂ ਤੇ ਰਾ ਮਟੀਰੀਅਲ ਜਿਹੜਾ ਬੇਸਿਕ ਹੈ, ਜਿਹੜੇ ਪ੍ਰੋਡਕਟ ਨੂੰ ਬਣਾਉਣ ਵਾਲੇ ਕੈਮੀਕਲ ਜਾਂ ਕੋਈ ਚੀਜ਼ਾਂ ਨੇ, ਉਹ ਚਾਈਨਾ ਤੋਂ ਲੈ ਕੇ ਇੰਡੀਆ 'ਚ ਬਣ ਕੇ ਫਿਰ ਅੱਗੇ ਦੁਨੀਆ 'ਚ ਜਾਂਦੀਆਂ। ਔਰ ਇਸ ਵੇਲੇ ਦੁਨੀਆ ਦੇ ਵਿੱਚ ਇੰਡੀਅਨ ਮੈਡੀਸਨ ਦਾ ਕਾਫੀ ਦਬਦਬਾ ਕਾਫੀ ਜ਼ਿਆਦਾ ਨੇ। ਤੁਹਾਨੂੰ ਯਾਦ ਹੈ ਪੇ ਪਿਛਲੀ
ਜੇ ਜੇ ਕਿਲੇ ਓਰੀਜਨਲ ਮਿਲ ਮਿਲ ਜਾਣ ਤੇ।
ਹਾਂ, ਨਹੀਂ, ਉਹ ਤੇ ਹੈ, ਉਹ ਉਹ ਤੇ ਚਲੋ ਮੰਨ ਲਓ, ਉਹ ਚ ਉਹ ਚ ਮੈਂ ਉਸ ਗੱਲ ਤੋਂ ਇਨਕਾਰ ਨਹੀਂ ਕਰਦਾ, ਪਰ ਅਦਰਵਾਈਜ਼ ਜਿਹੜੀਆਂ ਬਾਹਰ ਪ੍ਰੋਡਕਟ ਜਾਂਦੇ ਆ ਨਾ, ਉਹਨਾਂ 'ਚ ਉਹ ਗੜਬੜ ਨਹੀਂ ਹੁੰਦੀ।
ਹਾਂ
ਉੱਥੇ ਜੇ ਮਾੜੀ ਮੋਟੀ ਵੀ ਹੁੰਦੀ ਹੈ ਤਾਂ ਅਗਲੇ ਠੱਪਾ ਲਾ ਕੇ ਵਾਪਸ ਵੀ ਘੱਲ ਦਿੰਦੇ ਆ।
ਹਾਂ
ਯਾਦ ਹੈ ਤੁਹਾਨੂੰ ਬਾਸਮਤੀ ਚੌਲ ਕਿੰਨੀ ਵਾਰ ਵਾਪਸ ਗਏ ਆ, ਕਿੰਨੀਆਂ ਚੀਜ਼ਾਂ ਹੋਰ ਪ੍ਰੋਡਕਟ ਆ।
ਬਿਲਕੁਲ।
ਜਦੋਂ ਫਿਰ ਇੱਥੋਂ ਤੱਕ ਕਿ ਇਹਨਾਂ ਨੇ ਕੈਨੇਡਾ ਵਰਗੇ ਮੁਲਕਾਂ ਨੇ ਜਿਹੜੇ ਅਲਫਾਂਸੋ ਆਉਂਦੇ ਆ ਅੰਬ, ਉਹ ਇੰਡੀਆ ਤੇ ਬੈਨ ਕੀਤੇ ਹੋਏ ਆ ਵੀ ਭਾਈ ਤੁਹਾਡੇ ਨਹੀਂ ਸਵਾਦ।
ਅੰਬ,
ਤੇ ਜਦੋਂ ਇਹ ਮੁਲਕ ਫੂਡ ਵਾਲੀ ਘੱਟੋ ਘੱਟ ਗੱਲ ਤੇ ਜਾਂ ਹੋਰ ਵੀ ਜਿਹੜੇ ਪ੍ਰੋਡਕਟ ਲੈਂਦੇ ਆ, ਉਹਨਾਂ ਤੇ ਆਪਣੀ ਕੁਆਲਿਟੀ ਕੰਟਰੋਲ ਦਾ ਪੂਰਾ ਧਿਆਨ ਰੱਖਦੇ, ਏਡੀ ਗੱਲ ਨਹੀਂ ਆ।
ਮੈਂ ਸਮਝਦਾ ਜੀ ਅ, ਅਗਲੇ ਚੰਦ ਹਫ਼ਤੇ ਜਿਹੜੇ ਨਾ, ਚੰਦ ਦਿਨ ਨਹੀਂ, ਹਾਲੇ ਤੇ ਅੱਜ ਸ਼ੁਰੂ ਹੋਇਆ ਨਾ, ਅੱਜ ਤੇ ਸਾਰੀ ਹਾਲੇ ਨਾਮੀਨੇਸ਼ਨ ਵੀ ਸਾਰੇ ਸਾਈਨ ਵੀ ਨਹੀਂ ਹੋਏ ਨੋਟੀਫਿਕੇਸ਼ਨਾਂ ਤੇ।
ਦੋ ਸੌ ਤੇ ਆਰਡੀਨੈਂਸ ਸਾਈਨ ਹੋਣੇ ਆ, ਉਹ ਲੱਗੇ ਹੋਣੇ ਆ ਆਗੂ ਉਦੋਂ ਕਰਨ ਸਾਈਨ ਦੋ ਸੌ।
ਔਰ ਜਾਂ ਔਰ ਫਿਰ ਜਿਹੜੇ ਅਪੁਆਇੰਟ ਹੋਈ ਸੀ ਕੈਬਨਿਟ, ਜਿਨ੍ਹਾਂ 'ਚ ਸਪੈਸ਼ਲ ਇਨਵਾਇਸ ਤੇ ਸਾਰੇ ਸਨ, ਉਹ ਸਾਰਿਆਂ ਦੇ ਅੱਜ ਨੋਟੀਫਿਕੇਸ਼ਨਾਂ ਤੇ ਸਾਈਨ ਵੀ ਅੱਜ ਹੀ ਹੋਣੇ ਨੇ ਨਾ, ਅੱਜ ਦੀ ਡੇਟ ਤੋਂ ਚੱਲਣੇ ਨੇ ਜਾਂ ਕੱਲ੍ਹ ਦੀ ਜਾਂ ਪਰਸੋਂ ਦੀ ਡੇਟ ਤੋਂ, ਹਾਲੇ ਉਹ ਹੋਣਾ ਬਾਕੀ ਨੇ।
ਹੂੰ ਹੂੰ ਹੂੰ
ਇਹ ਕਿਸੇ ਮੁਲਕ ਦੀ ਪਾਲਿਸੀ ਨੂੰ ਤੁਸੀਂ ਇੱਕ ਦਿਨ, ਦੋ ਦਿਨ, ਚਾਰ ਦਿਨ 'ਚ ਉਸ ਨੂੰ ਜੱਜ ਨਹੀਂ ਕਰ ਸਕਦੇ। ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਹੋ, ਇੱਕ ਪੋਲੀਟੀਕਲ ਐਨਾਲਾਈਜ਼ ਕਰ ਸਕਦੇ ਹੋ, ਲੇਕਿਨ ਉਹਦਾ ਪਤਾ ਜਾ ਕੇ ਤੁਹਾਨੂੰ ਉਦੋਂ ਲੱਗਦਾ ਹੈ ਕਿ ਜਦੋਂ ਚੀਜ਼ ਆਪਣਾ ਥੋੜ੍ਹੀ ਜਿਹੀ ਅਸਲ ਸ਼ਕਲ ਦੇ ਕਰੀਬ ਆਉਂਦੀ ਹੈ। ਠੀਕ ਹੈ। ਤੇ
ਮੈਨੂੰ ਵੀ ਲੱਗਦਾ ਪਹਿਲੇ ਤਿੰਨ ਮਹੀਨੇ ਜਿਹੜੇ ਸੌ ਦਿਨ ਆਪਾਂ ਗਿਣਦੇ ਹੁੰਦੇ ਆ ਨਾ ਆਮ ਤੌਰ ਤੇ, ਉਹਨਾਂ 'ਚ ਸਾਨੂੰ ਇਹਨਾਂ ਦੀ ਪਾਲਿਸੀ ਦਾ ਸਹੀ ਪਤਾ ਲੱਗੂਗਾ।
ਜਾਂ ਜਾਂ
ਪਰ ਮੈਨੂੰ ਇਦਾਂ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਟਰੰਪ ਨੂੰ ਪੇਸ਼ ਕੀਤਾ ਜਾ ਰਿਹਾ ਕਿ ਸਾਰਾ ਕੁਝ ਢਾਹ ਹੀ ਦੇਣਾ ਉਹਨੇ, ਇਦਾਂ ਨਹੀਂ ਹੋਊਗਾ, ਇੰਜ ਨਹੀਂ ਹੋਊਗਾ।
ਨਹੀਂ, ਇੰਝ ਨਹੀਂ ਹੋਣਾ।
ਟਰੰਪ ਆਫਟਰ ਆਲ ਪ੍ਰੈਜ਼ੀਡੈਂਟ ਹੈ ਇੱਕ ਵੱਡੇ ਤਾਂ ਸ਼ਕਤੀਸ਼ਾਲੀ ਮੁਲਕ ਦਾ, ਉਹਨੂੰ ਵੀ ਦੂਜੇ ਮੁਲਕਾਂ ਦੀ ਲੋੜ ਹੈ। ਸਹਿੰਦਾ ਸਹਿੰਦਾ ਉਹ ਕਰ ਸਕਦੇ ਆ, ਆਪਣੇ ਮੁਲਕ ਦੇ ਫਾਇਦੇ ਲਈ ਕਰਨਾ ਵੀ ਚਾਹੀਦਾ, ਹਰ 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 ਲੀਡਰ ਨੂੰ ਕਰਨਾ ਚਾਹੀਦਾ।
ਵੇਖੋ ਜੀ, ਜੇ ਤੇ ਟਰੰਪ ਸਾਹਿਬ ਆਪਣੇ ਇਸ ਚਾਰ ਸਾਲਾ ਦੌਰ ਦੇ ਵਿੱਚ ਇੱਕ ਅੱਛਾ ਸਟਾਰਟ ਦੇਗਾ ਕੰਜ਼ਰਵੇਟਿਵ ਨੂੰ, ਤੇ ਕੰਜ਼ਰਵੇਟਿਵ ਅੱਗੋਂ ਆਉਣ ਵਾਲੇ ਦੋ ਚਾਰ ਇਲੈਕਸ਼ਨ ਜਿਹੜੇ ਨਾ, ਉਹਨਾਂ ਦੇ ਵਿੱਚ ਅੱਛੀ ਪਰਫਾਰਮ ਕਰੇਗੀ, ਚਾਹੇ ਟਰੰਪ ਸਾਹਿਬ ਹੋਣ ਨਾ ਹੋਣਗੇ, ਲੇਕਿਨ ਅੱਛਾ ਪਰਫਾਰਮ, ਉਹਦੇ ਅਸਰਾਤ ਰਹਿਣਗੇ, ਉਹਦੇ ਰਸ ਰਵੇਗਾ ਇਸ ਚੀਜ਼ ਦਾ।
ਹੂੰ ਹੂੰ
ਤੇ ਜਿੰਨਾ ਨਾ ਕਰ ਸਕੇ ਤੇ ਤੁਸੀਂ ਦੋ ਹਜ਼ਾਰ ਜਿਹੜਾ ਆਏਗਾ ਅਠਾਈ ਦਾ ਇਲੈਕਸ਼ਨ, ਤੁਸੀਂ ਵੇਖ ਲਓਗੇ ਫਿਰ ਉੱਥੇ ਕੀ ਬਣਦਾ।
ਹੂੰ ਹੂੰ
ਠੀਕ ਹੈ, ਇਹ ਤੇ ਡਿਪੈਂਡ ਕਰਦਾ ਇਹਨਾਂ ਦੀ ਕਾਰਕਰਦਗੀ ਤੇ, ਇਹਨਾਂ ਦੀ ਪ੍ਰੋਗਰੈਸ ਤੇ ਕਿ ਕਿੰਨਾ ਪਰਫਾਰਮ ਕਰਦੇ ਨੇ।
ਸਰ, ਦੁਨੀਆ ਤੇ ਸਭ ਤੋਂ ਜ਼ਿਆਦਾ ਹਥਿਆਰ ਬਣਾਉਣ ਦੀ ਇੰਡਸਟਰੀ ਅਮਰੀਕਾ 'ਚ ਆ ਤੇ ਉਹ ਜਿਊਜ਼ ਲੌਬੀ ਦੇ ਕੋਲ ਆ।
ਜੀ।
ਤੇ ਜੇ ਟਰੰਪ ਸਾਹਿਬ ਕਹਿੰਦੇ ਕਿ ਮੈਂ ਦੁਨੀਆ 'ਚ ਕੋਈ ਯੁੱਧ ਹੋਣ ਹੀ ਨਹੀਂ ਦੇਣਾ, ਅਮਨ ਸ਼ਾਂਤੀ ਰਹੂਗੀ, ਤੇ ਹਥਿਆਰ ਕਿੱਥੇ ਵੇਚਣਗੇ? ਫਿਰ ਉਹਨਾਂ ਦਾ ਪ੍ਰੈਸ਼ਰ ਜਿਹੜਾ ਹੋਊਗਾ। ਅਜੇ ਤੱਕ ਉਹ ਗਨ ਰਜਿਸਟਰੀ ਨੂੰ ਤੇ ਬੰਦ ਨਹੀਂ ਕਰਾ ਸਕੇ, ਤੇ ਜੇ ਕਿਤੇ ਕੱਲ ਨੂੰ ਇਦਾਂ ਦੀ, ਓਬਾਮਾ ਦੇ ਵੇਲੇ ਪਤਾ ਤੁਹਾਨੂੰ ਉਹ ਕਹਿ ਕੇ ਆਇਆ ਕਿ ਗਨ ਰਜਿਸਟਰੀ ਦਾ ਮੈਂ ਭੋਗ ਪਾ ਦੇਣਾ, ਮੈਂ ਹੋਣ ਨਹੀਂ ਦੇਣੇ ਇੱਥੇ ਹਥਿਆਰ, ਤੇ ਅਮਰੀਕਾ ਦੇ ਵਿੱਚ ਤੁਸੀਂ ਕਲਾਸ਼ਨੀਕੋਵ ਕਹਿੰਦੇ ਜਾ ਕੇ ਸਟੋਰ ਤੋਂ ਹੁਣੇ ਖਰੀਦ ਲਓ, ਕੋਈ ਰੋਕ ਹੀ ਨਹੀਂ। ਤੇ ਇਸੇ ਤਰ੍ਹਾਂ ਹੀ ਜਿਹੜੀ ਉਹ ਲੌਬੀ ਆ, ਜਿਹੜੀ ਜਿਹੜੀ ਐਮੂਨੀਸ਼ਨ ਬਣਾਉਂਦੀ ਆ, ਜਿਹਦੇ ਉੱਤੇ ਯੂਐਸ ਕਾਬਜ਼ ਨੇ, ਜਿਨ੍ਹਾਂ ਦਾ ਧੰਦਾ ਹੀ ਇਹ ਆ, ਤੇ ਉਹਨਾਂ ਦਾ ਕਿੱਦਾਂ ਕੰਟਰੋਲ ਹੋਏਗਾ?
ਸਰ, ਆਹਿਸਤਾ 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 ਚੀਜ਼ਾਂ ਠੀਕ ਹੋ ਜਾਣਗੀਆਂ। ਮੇਰਾ ਖਿਆਲ ਹੈ ਕਿ ਇਹਨਾਂ ਨੂੰ ਇਨੀਸ਼ੀਏਟਿਵ ਲੈਣੇ ਪੈਣਗੇ ਜਾਂ ਕਮ ਸੇ ਕਮ ਉਹਨਾਂ ਦਾ ਇਨੀਸ਼ੀਏਟਿਵ ਲੈਣ ਦਾ ਹੀ ਆਗਾਜ਼ ਕਰਨਾ ਪਏਗਾ।
ਹੂੰ ਹੂੰ
ਠੀਕ ਹੈ, ਇਹ ਉਹ ਜਰਮਨ ਚ ਜ਼ਬਾਨ ਚ ਕਹਿੰਦੇ ਨੇ ਹੋਇਤੇ ਆਫ ਮੋਰਗਨ। ਇਹ ਹੁਣ ਆਖੀ ਹੋਣੀ ਪੂਰੀ ਹੋ ਜੇ, ਇਹ ਕੋਈ ਦੁਆ ਨਹੀਂ ਜਿਹੜੀ ਹੈ ਇਹਦੀ ਛੇਤੀ ਕਬੂਲ ਹੋ ਜਾਣੀ ਹੈ।
ਹੂੰ ਦੁਆ ਵੀ ਏਡੀ ਛੇਤੀ ਨਹੀਂ ਕਬੂਲ ਹੁੰਦੀ, ਦੁਆ ਵੀ ਤੇ ਕਰਕੇ ਉਡੀਕੀਦਾ ਫਿਰ ਵੀ ਇਹ ਕਬੂਲ ਹੁੰਦੀ ਹੈ ਕਿ ਨਹੀਂ, ਉਹ ਤੇ ਆਲਮਾਈਟੀ ਗੋਡ ਦੇ ਹੱਥ 'ਚ ਆ ਵੀ ਉਹਨੇ ਕਰਨੀ ਕਿ ਨਹੀਂ ਕਰਨੀ।
ਇਹ ਮਤਲਬ ਇਹਦੇ ਵਾਸਤੇ ਜਾ।
ਸੋ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਧੰਨਵਾਦ। ਚਲੋ ਗੱਲਾਂ ਬਾਤਾਂ ਆਪਾਂ ਹਾਸੇ ਠੱਠੇ ਵੀ ਕਈ ਕੀਤੀਆਂ। ਦਰਅਸਲ ਆਉਣ ਵਾਲੇ ਕੁਝ ਦਿਨ ਸਾਨੂੰ ਅਜੇ ਵੇਟ ਐਂਡ ਵਾਚ ਵਾਲੀ ਪਾਲਿਸੀ ਦੇ ਉੱਤੇ ਸਾਰਿਆਂ ਨੂੰ ਬੈਠਣਾ ਪਏਗਾ। ਟਰੰਪ ਹੋਰਾਂ ਦੇ ਆਉਣ ਦੀਆਂ ਜਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ, ਕੀ ਸੱਚਮੁੱਚ ਹੀ ਟਰੰਪ ਹਕੀਕਤ ਵਿੱਚ ਵੀ ਉੱਦਾਂ ਦੇ ਹੋਣਗੇ? ਕਈ ਵਾਰ ਇਹ ਵੀ ਹੁੰਦਾ ਨਾ, ਸ਼ੇਰ ਆਇਆ ਸ਼ੇਰ ਆਇਆ ਤੇ ਮੁੜ ਕੇ ਗਿੱਦੜ ਵੀ ਨਹੀਂ ਆਉਂਦਾ, ਇਦਾਂ ਦੇ ਵੀ ਹਾਲਾਤ ਹੋ ਜਾਂਦੇ ਹੁੰਦੇ ਆ। ਆਪਾਂ ਦੇਖਦੇ ਹਾਂ ਕਿ ਟਰੰਪ ਸਾਹਿਬ ਕੀ ਉਹਨਾਂ ਸਾਰੀਆਂ ਚੀਜ਼ਾਂ ਤੇ ਅਮਲ ਕਰਦੇ ਆ, ਜੇ ਕਰ ਪਾਉਂਦੇ ਆ ਦੁਨੀਆ ਦਾ ਫਿਰ ਰੁਝਾਨ ਕੀ ਹੋਊਗਾ? ਕੀ ਅਮਰੀਕਾ ਸਰਵ ਸ਼ਕਤੀਮਾਨ ਮੁਲਕ ਵਜੋਂ ਹੋਰ ਅੱਗੇ ਜਾਏਗਾ ਜਾਂ ਆਉਣ ਵਾਲਾ ਸਮਾਂ ਇਹਨੂੰ ਰੋਕਣ ਵਾਲੀਆਂ ਜਿਹੜੀਆਂ ਤਾਕਤਾਂ ਨੇ, ਜਿਹਦੇ ਚੋਂ ਬ੍ਰਿਕਸ ਤੋਂ ਲੈ ਕੇ ਚਾਈਨਾ ਤੱਕ ਬੈਠੇ ਹੋਏ ਨੇ, ਦੂਜੇ ਪਾਸੇ ਸਭ ਬੰਦੀਆਂ ਹੋ ਰਹੀਆਂ ਨੇ, ਟੂ ਪੋਲਰ ਵਰਲਡ ਦੁਬਾਰਾ ਬਣਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਧਰ ਨੂੰ ਗੱਲ ਜਾਂਦੀ ਹੈ ਜਾਂ ਅਜੇ ਵੀ ਵਨ ਪੋਲਰ ਵਰਲਡ ਰਹੇਗਾ ਤੇ ਅਮਰੀਕਾ ਆਪਣਾ ਜਿਹੜੀ ਥਾਣੇਦਾਰੀ ਆ ਉਹ ਦੁਨੀਆ ਤੇ ਇਦਾਂ ਹੀ ਕਾਇਮ ਰੱਖੂਗਾ? ਅੱਜ ਦੀ ਗੱਲਬਾਤ ਤੋਂ ਮਤਲੂਬ ਸਾਹਿਬ ਦੀ ਤੋਂ ਇਦਾਂ ਹੀ ਲੱਗ ਰਿਹਾ ਕਿ ਅਮਰੀਕਾ ਦਾ ਭਵਿੱਖ ਰੋਸ਼ਨ ਆ। ਅਮਰੀਕਾ ਜੋ ਕਰੇ ਹਾਥੀ ਕੇ ਪਾਉਂ ਮੈਂ ਸਭ ਕਾ ਪਾਉਂ। ਦੇਖਦੇ ਆ ਕੀ ਬਣਦਾ। ਬਹੁਤ ਸ਼ੁਕਰੀਆ ਸਰ।
Thank you ਜੀ, ਸ਼ੁਕਰੀਆ।